ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸ਼ਹਿਰ ਖਾਸ, ਤੁਸੀਂ ਵਿਜ਼ਿਟ ਕਰਨੀ ਆ ਪੱਟੀ ਸ਼ਹਿਰ ਦੇ ਵਿੱਚ। ਵੀਰ ਨਿਤਿਨ ਦੇ ਕੋਲੇ ਆਏ ਆ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਸ਼ੂ ਜਿਹੜੇ ਆ ਟੋਟਲ ਦੋ ਜਿਹੜੀਆਂ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਚਾਰ ਵਹਿੜਾਂ ਗੱਭਣ, ਛੇ ਟੋਟਲ ਵਹਿੜਾਂ ਤੇ ਇੱਕ ਝੋਟੀ ਦਿਖਾਵਾਂਗੇ। ਠੀਕ ਆ ਜੀ, ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰ ਨਿਤਿਨ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ ਆਇਆਂ ਨੂੰ ਆਖਦੇ ਸਾਰੇ ਦਰਸ਼ਕਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਭਰਾ? ਆ ਮਿਹਰਬਾਨੀ ਜੀ।
ਹਾਂਜੀ
ਅੱਛਾ ਨਿਤਿਨ ਵੀਰੇ, ਪਸ਼ੂ ਅੱਜ ਜਿੱਦਾਂ ਕਿ ਆਪਾਂ ਬਿਲਕੁਲ ਦੱਸਤਾ ਘੱਟੋ ਘੱਟ ਵੀ ਆਪਣੇ ਕੋਲ ਦੋ ਵਹਿੜਾਂ ਤਾਜ਼ੀਆਂ ਸੂਈਆਂ ਨੇ, ਚਾਰ ਗੱਭਣ, ਛੇ ਟੋਟਲ ਵਹਿੜਾਂ ਨੇ, ਇੱਕ ਝੋਟੀ ਆ, ਸੱਤ ਪਸ਼ੂ ਆ।
ਹਾਂਜੀ, ਬਿਲਕੁਲ, ਹਾਂਜੀ, ਸੱਤ ਪਸ਼ੂ ਹੈ ਜੀ।
ਠੀਕ ਆ ਜੀ। ਤੇ ਬਾਕੀ ਵਧੀਆ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਏ ਜਾਂਦੇ ਆ ਤੇ ਨਵੇਂ ਪੁਰਾਣੇ ਜਿਹੜੇ ਮਤਲਬ ਕੰਟੀਨਿਊ ਚੱਲਦਾ ਰਹਿੰਦਾ ਕੰਮ।
ਹਾਂਜੀ, ਚੱਲੀ ਜਾਂਦਾ ਜੀ। ਇੱਕ ਦਿਨ ਅੱਗੇ ਵੀ ਤੁਹਾਨੂੰ ਫੋਨ ਲਾਉਣੇ ਰਹੇ ਹਾਂ ਵੀਡੀਓ ਵੀਡੀਓ ਵਾਸਤੇ, ਵਹਿੜਾਂ ਬਹੁਤ ਚੰਗੀਆਂ ਉਦੋਂ, ਬਹੁਤ ਵੱਡੀਆਂ ਵੱਡੀਆਂ ਸੀ ਤੇ ਉਹ ਮੁੜ ਕੇ ਮੰਡੀ ਪੈ ਗਈਆਂ ਅਗਲੇ ਦਿਨ।
ਹਾਂਜੀ ਜੀ, ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂਜੀ, ਤੁਹਾਡਾ ਹੀ ਟਾਈਮ ਨਹੀਂ ਲੱਗਦਾ ਮਹਾਰਾਜ।
ਅੱਛਾ ਨਿਤਿਨ, ਜ਼ਿਆਦਾ ਵੀਰੇ ਐਂ ਗੱਲ ਆ ਵੀ ਆਪਣੇ ਕੋਲ ਭੈਣ ਭਰਾਵਾਂ ਨੂੰ ਬਿਲਕੁਲ ਨੌਲੇਜ ਲਈ ਦੱਸ ਦਈਏ ਵੀ ਜ਼ਿਆਦਾ ਜਿਹੜਾ ਪ੍ਰੋਗਰਾਮ ਆ ਵਹਿੜਾਂ ਦਾ ਹੀ ਆ, ਝੋਟੀਆਂ ਮੱਝਾਂ ਚਲੋ ਆਉਂਦੀਆਂ ਤਾਂ ਹੈਗੀਆਂ ਪਰ ਇੱਕ ਇੱਕ ਦੋ ਦੋ ਨਾਗ ਆ ਜਦੋਂ ਕਦੇ।
ਹਾਂਜੀ, ਝੋਟੀ ਸੰਧੂ ਸਾਹਿਬ ਉਹ ਲੈਣੀ ਹੈ ਜਿਹੜੀ ਪਤਾ ਵੀ ਝੋਟੀ ਚੁਣਵੀਂ ਜੀ ਲੈਣੀ ਕੋਈ, ਹਰ ਝੋਟੀ ਦੇ ਹਰ ਝੋਟੀ ਦੇ ਆਪਾਂ ਹੱਥ ਨਹੀਂ ਰੱਖਣਾ, ਝੋਟੀ ਉਹ ਲੈਣੀ ਜਿਹੜੀ ਚੁਣਵੀਂ ਆ, ਕਿਉਂਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਝੋਟੀ ਪਾਈ ਸੀ ਤੇ ਉਹ ਝੋਟੀ ਦਾ ਤੇ ਮੈਂ ਕਹਿੰਦਾ ਬੇਅੰਤ ਹੀ ਫੋਨ ਆਇਆ ਨਾ।
ਠੀਕ ਆ, ਹਾਂ ਹਾਂ ਹੂੰ
ਚਲੋ ਝੋਟੀ ਉਹ ਵੀਡੀਓ ਪੈਣ ਦੇ ਨਾਲ ਦੂਜੇ ਫੋਨ ਤੇ ਝੋਟੀ ਵੇਖੀ, ਉਹ ਇੱਥੇ ਆਪਣੇ ਲਾਗੇ ਗਈ ਉਹ।
ਠੀਕ ਆ ਜੀ, ਠੀਕ ਆ ਵੀਰ।
ਹਾਂਜੀ
ਲੈ ਵੀ ਨਿਤਿਨ ਵੀਰੇ ਆਜੋ, ਨਾਲ ਦੀ ਨਾਲ ਗੱਲਬਾਤ ਕਰਾਂਗੇ, ਨਾਲ ਨਾਲ ਕੰਮ ਸਟਾਰਟ ਕਰ ਲਈਏ ਤੇ ਇੱਥੋਂ ਸਟਾਰਟ ਕਰ ਲਈਏ।
ਬਿਲਕੁਲ ਜੀ।
ਪਹਿਲੀ ਜਿਹੜੀ ਝੋਟੀ ਆ, ਸ਼ਕੀਨੀ ਸ਼ਕੂਨੀ ਵੀ ਆਪਾਂ ਦਿਖਾਵਾਂਗੇ ਝੋਟੀ, ਤੇ ਆਪ ਤੁਸੀਂ ਦੱਸ ਦਿਓ ਵੀ ਇਹ ਸੂਆ ਕਿੰਨਵਾਂ ਸੂਈ ਹੈ ਤਾਂ ਦਿਨ ਕਿੰਨੇ ਕੁ ਹੋ ਗਏ ਇਹਨੂੰ।
ਸੰਧੂ ਸਾਹਿਬ ਕੱਲ ਸਵੇਰੇ ਝੋਟੀ ਸੂਈ ਆ, ਨੌ ਕਿਲੋ ਮੰਨ ਲਓ, ਦਸ ਕਿਲੋ, ਨੌ ਕਿਲੋ, ਕੋਈ ਅੱਠ ਵੀ ਕਿੱਲੇ ਬੋਲਾ ਜੇ, ਤੇ ਦੋ ਚਵਾਈਆਂ ਝੋਟੀ ਦੀਆਂ ਹੈ, ਝੋਟੀਆਂ ਦੋ ਚਵਾਈਆਂ ਬਿਲਕੁਲ ਗਈਆਂ ਜੇ, ਤੇ ਪਹਿਲਾ ਸੂਆ ਝੋਟੀ ਆ, ਠੰਡੀ ਠੁੰਡੀ ਪੂਰੀ ਆ, ਅਠਾਸੀ ਚੌਂਹਠ ਦੀ ਮਗਰ ਕੱਟੀ ਆ।
ਹਾਂਜੀ ਹਾਂਜੀ ਠੀਕ ਆ ਜੀ, ਪਹਿਲਣੀ ਆ। ਲਓ ਜੀ,
ਆ ਝੋਟੀ ਆਪਾਂ ਬਿਲਕੁਲ ਆਪਣੇ ਲਾਗੋਂ ਹੀ ਲਈ ਆ ਜੀ।
ਠੀਕ ਆ ਜੀ।
ਹਾਂਜੀ, ਤੇ ਕੱਟੀ ਵੀ ਮੈਂ ਕਹਿੰਦਾ ਇੱਕ ਵਾਰੀ ਕੱਟੀ ਵਿਖਾਓ ਪਹਿਲਾਂ।
ਲਓ ਜੀ, ਕੱਟੀ ਵੀ ਕੋਈ ਚੰਗੇ ਸੀਮਨ ਦੀ ਆ, ਠੀਕ ਆ, ਟੀਕੇ ਟੂਕੇ ਦੀ ਲੱਗਦੀ ਚੰਗੀ ਹੈ ਨਾ।
ਆ ਕੱਲ ਸਵੇਰ ਦੀ ਏ, ਆਹ ਅਠਾਸੀ ਚੌਂਹਠ ਆ।
ਅਠਾਸੀ ਚੌਂਹਠ ਟੀਕੇ ਦੀ ਜਿਹੜੀ ਦੋਸਤੋ ਮਗਰ ਮੁਰਾ ਦੇ ਵਿੱਚ ਜਿਹੜੀ ਇਹ ਕੱਟੀ ਆ, ਫੀਮੇਲ ਕਾਫ, ਬਿਲਕੁਲ ਨਾੜੂ ਬੱਚੇ ਦੇ ਨਾਲ ਦੋ ਡੰਗ ਜਿਹੜੀ ਚਵਾਈ ਹੋਈ ਆ ਇਸ ਝੋਟੀ ਦੀ। ਤੇ ਸਿੰਗੀ ਸੁੰਗੀ ਤੁਹਾਨੂੰ ਦਿਖਾਵਾਂਗੇ ਦੋਸਤੋ, ਬਈ ਸਿੰਗ ਤਾਂ ਨਾ ਜਿਵੇਂ ਕਹਿ ਲਓ ਵੀ ਵੀ ਕੋਕੇ ਜੜੇ ਪਏ ਆ, ਠੀਕ ਆ,
ਸੰਧੂ ਸਾਹਿਬ ਸਿੰਘ ਦੇ ਵਿੱਚੋਂ ਕਹਿਣ ਵਾਲੀਆਂ ਗੱਲਾਂ ਨੇ, ਉਂਗਲ ਨਹੀਂ ਲੰਘਦੀ, ਨਹੀਂ ਲੰਘਦੀ।
ਉਂਗਲ ਨਹੀਂ ਲੰਘਦੀ। ਹਾਂ ਵੀ ਵੇਖੋ ਜੀ, ਕੁਦਰਤੀ ਆ, ਨੈਚੁਰਲੀ ਆ ਚੀਜ਼ ਵੀ ਇਹੋ ਜਿਹੀ ਜਿਹੜੀ ਗੁਲਾਈ ਦੋਸਤੋ ਕੀਤੀ ਆ।
ਹਾਂਜੀ,
ਤੇ ਮੈਨੂੰ ਲੱਗਦਾ ਨਹੀਂ ਤਾਂ ਥੋੜੀ ਜਿਹੀ ਅੱਗੋਂ ਕਟਿੰਗ ਵੀ ਕਰਾਈ ਫਿਰ ਸਿੰਗ ਦੀ ਹੈ,
ਇਹ ਇਹਨੇ ਮੈਂ ਆ ਆਪਾਂ ਤੁਹਾਨੂੰ ਵਿਖਾਈ ਦਿੰਦੇ ਆ।
ਖੁੱਤੀ 'ਚ ਲੱਗਦਾ ਪਿਆ ਸੀ ਮੈਨੂੰ ਲੱਗਦਾ ਜਿੱਥੋਂ ਕੋ ਘੁੰਮ ਕੇ ਨਾਲ ਲੱਗ ਗਿਆ ਹਨਾ, ਉਸੇ ਮੁੱਢ ਚੋਂ ਨਿਕਲਿਆ ਤੇ ਉੱਥੇ ਲੱਗ ਗਿਆ ਸਿੰਗ।
ਬਿਲਕੁਲ ਬਿਲਕੁਲ। ਹਾਂਜੀ, ਇੱਧਰ ਪਹਿਲਾਂ ਤੇ ਆਹ ਵੇਖੋ, ਆ ਲਓ
ਲੈ ਲੈ ਇਹਨੂੰ ਕਹਿੰਦੇ ਆ ਵੀ ਬਈ ਵਿੱਚੋਂ ਚੀਚੀ ਨਹੀਂ ਨਿਕਲਦੀ, ਉਂਗਲ ਨਹੀਂ ਨਿਕਲਦੀ ਹੈ। ਆ ਲੈ ਆਹ ਦੇਖੋ, ਲਿਆ ਨਿਤਿਨ ਤੋਰ ਇਹਨੂੰ ਬਾਹਰ ਕੱਢ ਦੇ।
ਇਹ ਆ ਲਓ ਜੀ, ਬਿਲਕੁਲ ਉਂਗਲ ਵਾਲਾ ਰਾਹ ਜੀ, ਸ਼ਕੀਨੀ ਪੂਰੀ।
ਆਹ ਲੈ, ਠੀਕ ਆ ਵੀ ਸਿੰਗੀ ਸੁੰਗੀ ਬਹੁਤ ਛੋਟੀ ਆ ਦੋਸਤੋ, ਬਹੁਤ ਘੱਟ ਵੇਖੀ ਹੋਊਗੀ ਵੀਰਾਂ ਨੇ ਵੀ ਇਹੋ ਜਿਹਾ ਸਿੰਗ ਸੁੰਗ। ਤੇ ਪਹਿਲਾ ਸੂਆ ਦੋ ਡੰਗ ਦੀ ਜਿਹੜੀ ਆ ਚਵਾਈ ਇਸ ਝੋਟੀ ਦੀ ਹੋਈ ਹੈ ਹਜੇ। ਮਗਰ ਫੀਮੇਲ ਕਾਫ ਆ, ਅਠਾਸੀ ਚੌਂਹਠ ਦੀ ਜਿਹੜੀ ਦੋਸਤੋ ਮਗਰ ਫੀਮੇਲ ਕਾਫ, ਤੇ ਝੋਟੀ ਬਹੁਤ ਖੂਬਸੂਰਤ ਆ, ਠੀਕ ਆ। ਹਾਈਟ ਬੇਸ਼ੱਕ ਮੀਡੀਅਮ ਵੀਰ ਕੋਈ ਅਕਾਊਂਟ ਕਰ ਸਕਦਾ, ਬਾਕੀ ਜਿੱਦਾਂ ਕਿ ਪਹਿਲਾਂ ਝੋਟੀ ਸੂਈ ਆ, ਹਜੇ ਨਵੀਂ ਝੋਟੀ ਆ, ਉਮਰ ਵੱਲੋਂ ਵੇਖੀਏ ਤਾਂ ਬਿਲਕੁਲ ਹੌਲੀ ਆ ਏਜ ਵੱਲੋਂ ਵੀ, ਠੀਕ ਆ। ਹਜੇ ਵਧਣਾ ਵਧਣਾ ਝੋਟੀ ਨੇ ਪੂਰੀ ਜਵਾਨ ਹੁੰਦੇ ਤੱਕ ਜਿਹੜਾ ਦੋਸਤੋ ਕੱਦ ਕੁੱਦ ਵੀ ਕਰੂਗੀ। ਤੇ ਜਿੰਨੇ ਵੀ ਆ ਨਿੱਗਰ ਆ, ਪੂਰੀ ਵਜਨ ਲੋਡ ਵਾਲੀ ਆ ਝੋਟੀ, ਠੀਕ ਆ।
ਸੰਧੂ ਠੰਡੀ ਮਿੱਠੀ ਤੇ ਮੈਂ ਕਹਿੰਦਾ ਇੰਨੀ ਕੁ ਜ਼ਿਆਦੀ ਆ, ਨਹੀਂ ਤੇ ਪਹਿਲਾਂ ਨਾ ਕੱਟੀਆਂ ਲਾਗੇ ਨਹੀਂ ਆਉਣ ਦਿੰਦੀਆਂ।
ਹਾਂ ਹਾਂ ਤੇ ਚਵਾ ਚਬੂ ਚੰਗਾ ਨਿਕਲਿਆ,
ਤੇ ਮੈਂ ਕਹਿੰਦਾ ਗਾਂ ਹੀ ਆ ਦੂਜੀ।
ਠੀਕ ਆ ਜੀ। ਲਓ ਜੀ, ਚਵਾ ਪਸਮਾ ਵੀਰਾਂ ਦਾ ਵੀ ਬਿਲਕੁਲ ਓਕੇ ਰਿਪੋਰਟਾਂ ਨੇ, ਘੈਂਟ ਚਵਾ ਆ। ਕੋਈ ਵੀਰ ਆਪਦੀ ਦੋ ਟਾਈਮ ਚਵਾਈ ਕਰ ਲੇ, ਤਿੰਨ ਟਾਈਮ ਕਰ ਲਓ, ਠੀਕ ਹੈ ਜੀ, ਬੇਧੜਕ ਹੋ ਕੇ ਚਵਾਈ ਕਰ ਸਕਦਾ ਕੋਈ ਵੀਰ। ਬਿਲਕੁਲ ਸਾਫ਼ ਬੌਲੇ ਵਾਲੇ ਪਾਸਿਓਂ ਸਾਫ਼ ਹੋ ਗਈ ਆ ਇਹਨੇ ਤਾਂ।
ਨਹੀਂ ਸੰਧੂ ਸਾਹਿਬ, ਚਵਾਈਆਂ ਦੋ ਹੋਈਆਂ ਜਿਹਦੇ।
ਤੀਜੇ ਟਾਈਮ ਚੌਥੇ ਕਰੋਗੇ ਸਾਫ਼ ਹਜੇ ਹਨਾ,
ਹਾਂਜੀ, ਅੱਜ ਕਰ ਦਾਂਗੇ, ਸ਼ਾਮਾਂ ਨੂੰ ਸਾਫ਼ ਕਰ ਦੇਣੀ ਹੈ।
ਠੀਕ ਹੈ ਜੀ।
ਇਹ ਹਿਸਾਬ ਨਾਲ ਵੀ ਛੱਡਿਆ ਬਹੁਤਾ ਨਹੀਂ ਕੋਈ ਛੱਡਿਆ, ਛੱਡੇ ਸਿਰਫ ਡੋਕੇ ਡੂਕੇ ਜੀ ਥੱਲੇ, ਜ਼ਿਆਦਾ ਨਹੀਂ ਛੱਡਿਆ।
ਆਹ ਠੀਕ ਆ ਜੀ।
ਇੱਕ ਲਾਗੇ ਕਰਕੇ ਹੋਰ ਰਖਾ ਦਿਓ।
ਆਹ
ਆਹ ਨਾ ਥੋੜੀ ਭਲ ਆ, ਭਲ ਕਰ ਗਈ ਹੋਣੀ ਅਜੇ ਆ ਜੀ, ਵੀ ਕੋਈ ਉਹ ਚੀਜ਼ ਨਾ ਕੋਈ ਸਮਝੇ।
ਆ ਬਿਲਕੁਲ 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 ਬਿਲਕੁਲ।
ਹਾਂਜੀ, ਬਾਕੀ ਝੋਟੀ ਪੂਰੀ ਠੰਡੀ ਠੰਡੀ ਆ।
ਤੇ ਠੀਕ ਹੈ, ਨਾਰਮਲ ਜੀ ਭਲ ਜਿਹੜੀ ਆ ਦੋਸਤੋ ਬਿਲਕੁਲ ਉਲਟ ਬਹਿਣੀ ਤੋਂ ਤੁਹਾਨੂੰ ਜਿਹੜੀ ਨਜ਼ਰ ਆਊਗੀ, ਠੀਕ ਆ, ਇੱਕ ਪਾਸੇ ਨੂੰ। ਤੇ ਬਾਕੀ ਝੋਟੀ ਚੰਗੀ ਆ, ਮਗਰ ਕੱਟੀ ਆ, ਜੋੜੀ ਬਹੁਤ ਸੋਹਣੀ ਆ, ਠੀਕ ਆ, ਜ਼ਰੂਰ ਤੁਸੀਂ ਹੱਥ ਪਾ ਸਕਦਾ ਕੋਈ ਵੀਰ। ਤੇ ਨਿਤਿਨ ਕਿੰਨਾ ਮੁੱਲ?
ਸੰਧੂ ਸਾਹਿਬ ਮੁੱਲ ਤੇ ਕਰਾਂਗੇ ਕਿ ਤੇ ਉੱਨੀ ਕੀ ਛੋੜ ਹੀ ਕਰਾਂਗੇ ਬਸ, ਜੋ ਵੀ ਹੋਊ ਚ।
ਹਾਂਜੀ ਹਾਂਜੀ
ਮੁੱਲ ਇਹਦਾ ਕਰਦੇ ਪਝੱਤਰ ਹਜ਼ਾਰ ਰੁਪਈਆ, ਬਹੱਤਰ ਹਜ਼ਾਰ ਰੁਪਈਏ ਝੋਟੀ ਦੇਵਾਂਗੇ।
ਜੀ, ਬਹੱਤਰ ਦੀ, ਠੀਕ ਆ ਜੀ।
ਹਾਂਜੀ,
ਬਹੱਤਰ ਹਜ਼ਾਰ ਦੀ ਝੋਟੀ ਜਿਹੜੀ ਦੋਸਤੋ ਲੈਣ ਦੇਣ ਵਾਲੀ ਗੱਲਬਾਤ, ਠੀਕ ਆ, ਤੇ ਛੋੜ ਛੱਪਾ ਵਿੱਚੋਂ ਹੋ ਜਾਊਗਾ, ਠੀਕ ਆ। ਬਹੱਤਰ ਹਜ਼ਾਰ ਲਾਸਟ ਲੈਣ ਦੇਣ, ਠੀਕ ਆ, ਝੋਟੀ ਚੰਗੀ ਆ। ਇਸ ਤੋਂ ਬਾਅਦ ਇੱਕ ਵੈੜ ਤੁਹਾਨੂੰ ਦਿਖਾਉਣੀ ਆ।
ਜਿੰਨੇ ਦੇ ਸੰਧੂ ਸਾਹਿਬ ਸ਼ੌਕੀਨੀ ਤੌਰ ਤੇ ਰੱਖਣੀ ਝੋਟੀ, ਝੋਟੀ ਬਹੁਤ ਗਾਂ ਵਾਧੇ ਬੰਦੀ ਆ, ਮਗਰ ਕੱਟੀ ਆ, ਕੱਟੀ ਵੀ ਚੰਗੀ ਆ, ਉਦਾਂ ਦੀ ਹੈ ਨਹੀਂ ਇਹ।
ਹਾਂ ਬਿਲਕੁਲ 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 ਬਿਲਕੁਲ। ਲਓ ਜੀ, ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਇੱਕ ਵੈੜ ਤੁਹਾਨੂੰ ਦਿਖਾਉਣੀ ਆ, ਐਚ ਐਫ ਬਰੀਡ ਆ, ਠੀਕ ਆ ਜੀ, ਐਚ ਐਫ ਬਰੀਡ ਦੀ ਵੈੜ ਆ ਤੇ ਵੱਡੇ ਹਾਈਟ ਕੱਦ ਦੀ ਆ, ਵੀ ਕੋਈ ਕਦੀ ਕਹਿਣ ਵਾਲੀ ਗੱਲ ਹੀ ਨਹੀਂ ਗੀ। ਆ ਵੇਖੋ, ਠੀਕ ਆ, ਫੁੱਲ ਬੜਾ ਫੁੱਲ ਵੱਡੀ ਹਾਈਟ ਆ, ਠੀਕ ਆ। ਅੱਛਾ ਨਿਤਿਨ, ਸੂਆ ਇਹ ਕਿੰਨਵਾਂ ਸੂਈ ਆ ਆਪਣੇ ਕੋਲ ਜੀ?
ਸੰਧੂ ਸਾਹਿਬ ਦੂਜਾ ਸੂਆ ਜੇ, ਅਜੇ ਖੀਰਲਾ ਦੰਦ ਕੰਨੀਆਂ ਵਾਲਾ ਪਿਆ ਕੱਢਣ, ਕੱਢਦੀ ਪਈ ਆ ਹਿਸਾਬ ਨਾਲ, ਬਰਾਬਰ ਹੋਏ ਨਹੀਂ ਚੰਗੀ ਤਰ੍ਹਾਂ।
ਅੱਛਾ ਜੀ, ਠੀਕ ਆ, ਦੂਜਾ,
ਦੂਜਾ ਸੂਆ ਪ੍ਰੋਪਰ ਜੇ ਇਹਦਾ। ਹਾਂਜੀ, ਕੱਲ ਸਵੇਰੇ ਸੂਈ ਆ ਜੀ।
ਠੀਕ ਆ ਜੀ,
ਬੋਲਾ ਜਿਹੜਾ ਇਹਦੇ ਥੱਲੇ ਤਿਆਰ ਆ ਜੀ, ਵੀਹ ਕਿਲੋ ਦੀ ਚਵਾਈ ਕਰਾ ਦਾਂਗੇ ਆਪਾਂ।
ਠੀਕ ਆ ਜੀ।
ਵੀਹ ਕਿਲੋ ਕੱਲ ਦੀ ਸੂਈ ਥੱਲੇ, ਵੱਛੀ ਮਗਰ ਆ, ਨਾੜੂ
ਹਾਂ ਅੱਛਾ, ਕੱਲ੍ਹ ਦੀ ਸੂਈ ਹੈ ਤਾਂ ਵੀਹ ਕਿਲੋ ਹੁਣ ਬੌਲਾ ਚੱਲਣ ਡਿਆ,
ਨਾੜੂ ਟੁੱਟ ਗਿਆ, ਵੱਛੀ ਲਿਬੜੀ ਅਸਲ 'ਚ ਨਾ ਮੈਂ ਨਵਾਤੀ ਤੇ ਉਹਦੇ ਕਰਕੇ ਆਇਓ।
ਠੀਕ ਆ ਜੀ। ਲਓ ਜੀ, ਇਹ ਮਗਰ ਵੱਛੀ ਆ ਦੋਸਤੋ, ਠੀਕ ਆ, ਤੇ ਵੀਹ ਕਿਲੋ ਅੱਜ ਦੂਜੇ ਦਿਨ ਦੇ ਵਿੱਚ ਕੰਨੀਆਂ ਵਾਲੇ ਦੰਦ ਬਰਾਬਰ ਨਹੀਂ ਹਜੇ ਕੀਤੇ ਗਏ, ਠੀਕ ਆ ਜੀ। ਚੱਕੇ ਆ ਦੰਦ ਕੰਨੀਆਂ ਵਾਲੇ ਪਰ ਬਰਾਬਰ ਨਹੀਂ ਹਜੇ ਕੀਤੇ, ਠੀਕ ਆ। ਦੂਜਾ ਸੂਆ
ਇਹ ਸੰਧੂ ਸਾਹਿਬ ਆਪ ਏ ਬੀ ਐਸ ਦੇ ਇੰਡੈਵਰ ਸੀਮਨ ਦੀ ਏ।
ਇਹ ਆਪ ਖੁਦ, ਠੀਕ ਹੈ ਜੀ, ਇਹ ਆਪ ਖੁਦ?
ਹਾਂਜੀ,
ਠੀਕ ਹੈ ਜੀ, ਆਪ ਜਿਹੜੀ ਦੋਸਤੋ A B S Endeavour ਸੀਮਨ ਦੀ ਆਪ ਜਿਹੜੀ ਇਹ ਖੁਦ ਹੈ ਆਪ ਆ, ਠੀਕ ਆ। ਤੇ ਅੱਗੋਂ ਆਪ ਚੰਗੀ ਜਿਹੜੀ ਆ ਦੋਸਤੋ ਮਗਰ ਸੀਮਨ ਦੀ ਮਗਰ ਵੱਛੀ ਵੀ ਹੈਗੀ ਆ, ਉਹ ਵੀ ਜ਼ਰੂਰ ਨੋਟ ਕਰਾ ਦਿਆ ਜੀ।
ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਕਿਹੜੀ ਹੈ ਜੀ।
ਮਗਰ ਵੱਛੀ ਹੈ, ਉਹ ਵੀ ਆਪਾਂ ਦੋਸਤੋ ਤੁਹਾਨੂੰ ਨੋਟ ਕਰਾ ਦਿੰਦੇ ਹਾਂ। ਨਿਤਿਨ, ਕੀ ਸੀਗਾ ਮਗਰ, ਕਿਹੜੇ ਸੀਮਨ ਦੀ ਆ?
ਇਹਦੇ ਸੰਧੂ ਸਾਹਿਬ A B S Endeavour ਦੀ ਆਪ ਆ ਇਹ, ਤੇ ਇਹਦੀ ਮਦਰ ਰਿਕਾਰਡ ਪੰਤਾਲੀ ਪਲੱਸ ਜੇ।
ਆ ਅੱਛਾ ਜੀ।
ਹਾਂਜੀ,
ਲਓ ਵੀ ਦੋਸਤੋ, ਇਹਦੀ ਆਪ ਦੀ ਖੁਦ ਦਾ ਮਦਰ ਦੀ ਜੇਕਰ ਆਪਾਂ ਗੱਲ ਕਰ ਲਈਏ, ਪੰਤਾਲੀ ਪਲੱਸ ਜਿਹੜਾ ਮਦਰ ਰਿਕਾਰਡ ਆ, ਠੀਕ ਹੈ ਜੀ,
ਉਹ ਚੱਲਣ ਦਾ ਹੀ ਅਜੇ ਇਸ ਹਿਸਾਬ ਨਾਲ ਚੌਥੇ ਸੂਏ ਪੰਜਵੇਂ ਚੱਲਣ ਦਾ ਹੀ ਉਹ।
ਇਸ ਦੀ ਮਦਰ।
ਹਾਂਜੀ, ਇੱਥੇ ਲੱਗ ਗਿਆ ਆਪਣੇ ਸ਼ੈੱਡ ਆ, ਉਹਨਾਂ ਕੋਲ ਆ ਵੈੜ, ਉੱਥੋਂ ਹੀ ਆਈ ਹੈ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਥਣ ਦੀ ਕੁਆਲਿਟੀ ਬਹੁਤ ਸੋਹਣੀ ਆ ਦੋਸਤੋ, ਜਾਤ ਬਰੀਡ ਵਾਲੀ ਆ, ਫੁੱਲ ਬੜਾ ਫੁੱਲ। ਤੇ ਜਿਹੜੀ ਮਗਰ ਵੱਛੀ ਆ ਉਹ ਵੀ ਚੰਗੇ ਸੀਮਨ ਵਾਲੀ ਆ, ਠੀਕ ਆ।
ਬਿਲਕੁਲ ਜੀ।
ਕਿਉਂਕਿ ਹਾਂ ਜਿਸ ਵੀਰ ਨੇ ਵੀ ਮਤਲਬ ਕਿ ਕੰਮ ਕੀਤਾ ਹੈ, ਅੱਗੋਂ ਜਿੱਥੋਂ ਵੀ ਵੀਰ ਹੋਣਾ ਖਰੀਦੀ ਆ।
ਆ ਆ ਉਹ ਉਹਨਾਂ ਨੇ ਮਤਲਬ ਦੋਵੇਂ ਟੀਕੇ ਆਪਦੇ ਦੱਸੇ ਆ ਜੀ, A B S Everest ਤੇ ਜਾ ਕੇ ਹੌਟਸਟਾਰ ਦੀ ਆ, ਇਹਦੀ ਪ੍ਰੋਪਰ ਨਹੀਂ ਹੈਗੀ ਆ, ਵੇਖ ਲਓ ਲੈ ਕੇ ਭੇਜੀ ਇਹਨਾਂ
ਹਾਂ ਹਾਂ ਆ ਲਓ ਜੀ, ਲਓ ਜੀ, ਠੀਕ ਹੈ ਜੀ, ਐਵਰੈਸਟ ਦੀ, ਐਵਰੈਸਟ ਦੀ, ਠੀਕ ਹੈ ਜੀ, ਜਾਂ ਹੌਟ ਸਟਾਰ ਦੀ, ਠੀਕ ਆ, ਠੀਕ।
ਆਹੋ ਮੰਗਾਈ ਉਹਨਾਂ ਕੋਲ ਦਸ ਮਿੰਟ ਪਹਿਲਾਂ ਫੋਨ ਕੀਤਾ।
ਇਹ ਦੋਨਾਂ ਦੇ ਵਿੱਚੋਂ ਇੱਕ ਦੀ ਆ, ਜਾਂ ਐਵਰੈਸਟ ਦੀ ਆ ਜਾਂ ਹੌਟ ਸਟਾਰ ਦੀ ਆ, ਠੀਕ ਆ ਜੀ।
ਇਹ ਦੋਵਾਂ ਵਿੱਚੋਂ ਇੱਕ ਦੀ ਹੈ ਜਾਂ ਹੌਟਸਟਾਰ ਦੀ ਹੈ।
ਇਹ ਨਾਗਾ ਵੀਰ ਨੇ ਪਾਇਆ ਸੀਗਾ, ਸ਼ੋਰ ਨਹੀਂ ਹੈਗਾ, ਬਾਕੀ ਦੋ ਸੀਮਨਾਂ ਦੇ ਵਿੱਚੋਂ ਇੱਕ ਦੀ ਆ ਮਗਰ ਵੱਛੀ।
ਆ ਵੱਛੀ ਵਿਖਾ ਦਿਓ, ਵੱਛੀ ਪੂਰੀ ਐਕਟਿਵ ਹੈ ਪਿੱਛੇ,
ਤੇ ਨਿਤਿਨ ਹੁਣ ਵੀਹ, ਬਿਲਕੁਲ ਵੀਹ ਲੀਟਰ ਹੁਣ ਬੌਲਾ ਹੈ, ਤੇ ਕਿੰਨੀ ਕੁ ਮਿਲਕਿੰਗ ਦੀ ਆਸ ਕਰਦੇ ਆ?
ਬੋਲਾ ਰੈਡੀ ਹੈ ਜੀ। ਸੰਧੂ ਸਾਹਿਬ ਇਹ ਘੱਟੋ ਘੱਟ ਵੀ ਤੀਹ ਪਲੱਸ ਚੱਲੂਗੀ ਵੈੜ, ਇਹਦੇ ਹਰਾ ਹੁਰਾ ਤੁਹਾਡੇ ਸਾਹਮਣੇ ਹੈਗਾ ਨਹੀਂ ਹੈ, ਹਰਾ ਤੇ ਮਿਲ ਨਹੀਂ ਦਿਆ, ਤੂੜੀ ਚੱਲਣ ਦਾ ਹੀ ਸਿਰਫ।
ਤੀਹ ਪਲੱਸ। ਹਜੇ ਮੈਨੂੰ ਲੱਗਦਾ ਤੁਸੀਂ ਮੈਨੂੰ ਲੱਗਦਾ ਤੂੜੀ ਤੇ ਇੱਕ ਡਰਾਈ ਵਾਲਾ ਕੰਮ ਹੀ ਆ, ਸੁੱਕਾ ਹੀ ਚੱਲਣ ਡਿਆ ਕੰਮ।
ਹਾਂਜੀ,
ਠੀਕ ਆ ਵੀਰੇ, ਤੇ ਚਵਾਈ ਚੰਗੀ ਸੋਹਣੀ ਨਿਕਲੀ।
ਵਾ ਜ਼ਿੰਮੇਵਾਰ ਹੋਵਾਂਗੇ ਸੰਧੂ ਸਾਹਿਬ ਆਪਾਂ।
ਠੀਕ ਆ ਜੀ।
ਬਾਕੀ ਇੱਥੇ ਕੋਈ ਆਵੇ ਤਸੱਲੀ ਕਰੇ,
ਹਾਂ ਆਹ ਦੇਖੋ ਜੀ,
ਇਹ ਦੋਵੇਂ ਪਾਸੇ ਬਹਿ ਕੇ ਚੋਈ ਜਾਵੇ।
ਲਓ ਜੀ, ਵੀ ਜਿੰਨੀ ਚਲੋ ਕਰਮ ਵਾਲੀ ਨੂੰ ਚਵਾਈ ਆ, ਦੋ ਪਾਸੇ ਵੀ ਕੋਈ ਵੀਰ ਬਹਿ ਕੇ ਚਵਾਈ ਕਰੂਗਾ।
ਨਹੀਂ, ਇਹ ਚਵਾਈ ਦੋਵੇਂ ਪਾਸੇ ਬਹਿ ਕੇ ਕਰੀਦੀ ਹੈ ਜੀ, ਇੱਕ ਪਾਸੇ ਨਹੀਂ ਬਹੀਦਾ।
ਠੀਕ ਆ, ਬਿਲਕੁਲ। ਲਓ ਵੀ ਭਰਾਵੋ, ਵੈੜ ਚੰਗੀ ਆ, ਠੀਕ ਆ, ਸਪੈਸ਼ਲ ਵੈੜ ਆ, ਜ਼ਰੂਰ ਕੋਈ ਵੀਰ ਹੱਥ ਪਾ ਸਕਦਾ ਜਿਸ ਵੀਰ ਨੂੰ ਪਸੰਦ ਆਊਗੀ। ਬਰੀਡ ਦਾ ਚੰਗਾ ਵੀਰ ਕੋਈ ਪਾਰਖੂ ਆ, ਨਸਲ ਰੱਖਣ ਦਾ ਸ਼ੌਕੀਨ ਆ, ਤੇ ਜ਼ਰੂਰ ਤੁਸੀਂ ਵੀਰ ਦੇ ਨਾਲ ਸੌਦਾ ਕਰਿਓ, ਠੀਕ ਆ।
ਆ ਲਓ ਇੱਧਰ ਵੀ ਆ ਜਾਓ।
ਆਹ ਦੇਖੋ, ਆਹ ਦੇਖੋ, ਕੰਨੀਆਂ ਵਾਲੇ ਹੈ।
ਹਾਂਜੀ, ਇੱਕ ਦੰਦ ਰਹਿ ਗਿਆ ਲਾਸਟ ਵਾਲਾ।
ਹਾਂ ਠੀਕ ਆ ਜੀ। ਤੇ ਨਿਤਿਨ ਕੀ ਮੁੱਲ ਵੀਰੇ ਦਾ ਕਰਦਾ ਡਿਮਾਂਡ
ਸੰਧੂ ਸਾਹਿਬ ਇਹੋ ਜਿਹੇ ਮੁੱਲ ਦੇ ਹਿਸਾਬ ਨਾਲ ਆਪਾਂ ਰੋਜ਼ ਵੀਡੀਓ ਵੇਖਣ ਦੇ ਡੇਢ ਡੇਢ ਲੱਖ ਰੁਪਏ ਮੁੱਲ ਕਰੀ ਜਾਂਦੇ।
ਆ?
ਮੁੱਲ ਕਰਾਂਗੇ ਇੱਕ ਪੰਜ, ਪਚਾਨਵੇਂ ਹਜ਼ਾਰ ਰੁਪਏ ਦੀ ਵੈਟ ਦੇ ਦਾਂਗੇ।
ਹਾਂਜੀ, ਪਚਾਨਵੇਂ ਦੀ।
ਹਾਂਜੀ,
ਠੀਕ ਹੈ ਜੀ। ਲਓ ਜੀ, ਪਚਾਨਵੇਂ ਹਜ਼ਾਰ ਦੀ।
ਹੋਰ ਬਾਕੀ ਜੇ ਜੋ ਹੋਊਗਾ ਜਿੱਥੇ ਕੋਈ ਆਖੂ ਵੈਟ ਛੱਡ ਦਾਂਗੇ, ਪਰ ਕੋਈ ਅੱਸੀ ਪਚਾਸੀ ਵਾਲਾ ਵੀਰ ਫੋਨ ਨਾ ਲਾਵੇ, ਕਿਉਂਕਿ ਵੈੜ ਪੂਰੇ ਵੱਡੇ ਮੁੱਲ ਨਾਲ ਲਈ ਆ, ਵੈੜ ਵੀ ਵੱਡੀ ਆ, ਛੋਟੀ ਤੇ ਹੈ ਨਹੀਂ ਇਹ।
ਠੀਕ ਹੈ ਜੀ। ਹਾਂ ਬਿਲਕੁਲ ਜੀ। ਲਓ ਜੀ, ਠੀਕ ਆ,
ਵੇਖਿਓ
ਠੀਕ ਆ। ਸੋ ਥਣ ਭਾਂਡਾ ਬਾਕੀ ਚੰਗਾ ਦੋਸਤੋ, ਠੀਕ ਆ। ਪੱਚੀ ਤੋਂ ਪਲੱਸ ਤੀਹ ਦੇ ਨੇੜੇ ਤੇੜੇ ਜਿਹੜੀ ਚੱਲਣ ਦੀ ਸੰਭਾਵਨਾ, ਕਿਉਂਕਿ ਅੱਜ ਹੀ ਵੀਹ ਕਿਲੋ ਹਾਜ਼ਰ ਬੌਲਾ, ਠੀਕ ਆ। ਤੇ ਵੈੜ ਚੰਗੀ ਆ, ਜ਼ਰੂਰ ਕੋਈ ਵੀਰ ਹੱਥ ਪਾਵੇ।
ਤਾਂ ਕੱਦ ਜ਼ਰੂਰ ਮੈਂ ਕਹਿੰਦਾ ਕਰੇ ਦੱਸ ਦਿਓ, ਪੰਜ ਫੁੱਟ ਤੇ ਗਿਆਰਾਂ ਇੰਚ ਕੱਦ ਮੇਰਾ, ਪੂਰਾ ਵੱਡਾ ਕੱਦ, ਕੱਦ ਕਾਠ ਪੂਰਾ ਵੱਡਾ ਇਹਦਾ।
ਹਾਂ ਹਾਂ, ਫੁੱਲ ਵੱਡੀ ਹਾਈਟ ਆ। ਹਾਂ ਬਿਲਕੁਲ ਬਿਲਕੁਲ, ਪੂਰੇ ਵੱਡੇ ਕੱਦ ਦੀ ਆ ਦੋਸਤੋ, ਜ਼ਰੂਰ ਇਹ ਤੁਸੀਂ ਆਈਡੀਆ ਰੱਖ ਲਿਓ, ਧਿਆਨ ਰੱਖ ਲਿਓ, ਠੀਕ ਆ।
ਹਾਂਜੀ,
ਵੱਡੇ ਕੱਦ ਦੀ ਆ, ਚੰਗੀ ਵੇਲ ਆ, ਵੇਲ ਬੂਲ ਵੀ ਲੰਬਾਈ ਵੀ ਚੰਗੀ ਆ, ਉਚਾਈ ਵੀ ਚੰਗੀ ਆ।
ਠੀਕ ਆ।
ਤੇ ਕੋਈ ਚੰਗਾ ਫਾਰਮਰ ਲੈ ਹੋ ਸਕਦਾ ਪੈਂਤੀ ਕਿਲੋ ਦੁੱਧ ਵਧੀਆ ਮਾਨ ਨਾਲ ਚੋਲੇ, ਤੀਹ ਕਿਲੋ ਮਾਮੂਲੀ ਦੇਈ ਜਾਣਾ ਜੇ, ਬੋਲਾ ਹੀ ਇੰਨਾ ਦੁੱਧ ਨਹੀਂਗਾ ਬਣਿਆ ਇਹਦਾ ਵੀ ਅਜੇ।
ਹਾਂ ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਨਿਤਿਨ, ਅਗਲੀ ਵੈੜ ਦਾ ਆਪਣਾ ਇਹ ਗੱਭਣ ਆ ਗਈ, ਇਹ ਕਿੰਨਾ ਕੁ ਟਾਈਮ ਲੈਂਦੀ ਆ?
ਹਾਂਜੀ। ਇਹ ਸੰਧੂ ਸਾਹਿਬ ਤਿੰਨ ਤੋਂ ਚਾਰ ਦਿਨ ਲਊਗੀ।
ਲਓ ਜੀ, ਤਿੰਨ ਤੋਂ ਚਾਰ ਦਿਨ ਸਮਾਂ ਲੈ ਜੂ। ਆਰਡਰ ਊਡਰ ਤਾਂ ਮੈਨੂੰ ਲੱਗਦਾ ਵੀ ਇਹਨੇ ਵੀ ਬਾਈ ਵੇਖੋ ਹੈ ਪੰਡਾ ਪਾਈ ਖੜੀ ਕਰਮ ਵਾਲੀ, ਠੀਕ ਆ। ਸੋ ਦੂਜਾ ਸੂਆ, ਦੂਜੇ ਸੂਬੇ ਆ, ਠੀਕ ਆ, ਦੂਜਾ ਸੂਆ ਤੇ ਲੈ ਜੂਗੀ ਦੋ ਚਾਰ ਦਿਨ ਕੱਢਦੀ ਆ ਜੇ।
ਹਾਂਜੀ ਸੰਧੂ ਸਾਹਿਬ ਕੱਢਦੀ ਹੈ ਜੀ, ਇਹ ਸੂੰਦਾ ਨਹੀਂ ਇਹਨੂੰ ਚਿੱਤ ਖਿਆਲ ਕੋਈ ਵੀ।
ਲਓ ਜੀ, ਠੀਕ ਆ ਜੀ, ਦੋ ਚਾਰ ਦਿਨ ਜਿਹੜਾ ਦੋਸਤੋ ਕੱਢ ਜੂ ਹਜੇ, ਠੀਕ ਆ, ਦੋ ਚਾਰ ਦਿਨ ਕੱਢਦੀ ਆ।
ਇਹ ਵਹਿੜਾ ਖੁੱਲੀਆਂ ਫਿਰਦੀਆਂ ਆਈਆਂ ਸੰਧੂ ਸਾਹਿਬ ਇਹਨਾਂ ਨੂੰ ਬਸ।
ਹਵਾਨੇ ਦੀ ਕੁਆਲਿਟੀ ਕਾਫੀ ਜ਼ਿਆਦਾ ਚੰਗੀ ਆ, ਸੋ ਵੱਡੇ ਬਿਗ ਆਰਡਰ ਦੇ ਵਿੱਚ ਆ, ਠੀਕ ਆ। ਜੇ ਉੱਪਰੋਂ ਬੇਸ਼ੱਕ ਆਪਾਂ ਦੇਖੀਏ ਦੋਸਤੋ, ਉੱਪਰੋਂ ਵੈੜ ਤੁਹਾਨੂੰ ਲੱਗੂਗੀ ਵੀ ਹੌਲੀ ਆ, ਪਰ ਲੇਵਾ ਤੁਸੀਂ ਵੇਖ ਸਕਦੇ ਵੀ ਲੇਵਾ ਕਮਾਲ ਦਾ, ਠੀਕ ਆ। ਵੱਡੇ ਆਰਡਰ ਦੇ ਵਿੱਚ ਆ, ਪੂਰਾ ਮੁੱਠੀ ਥਾਣਾ, ਰੁੱਗ ਰੁੱਗ ਥਾਣਾ, ਠੀਕ ਆ। ਚਾਰੇ ਥਾਣਾ ਦੀ ਸਪੇਸ ਬੜੀ ਸੋਹਣੀ ਆ, ਚਾਰ ਚਾਰ ਇੰਚਾਂ ਦੇ ਥਣ ਲੱਗਾ। ਆਹ ਦੇਖੋ ਜੀ,
ਅਜੇ ਵੀ ਆਟੇ ਲੱਗੀ ਕੱਢਣ ਦਈ ਹੈ ਪੂਰੀ।
ਹਾਂ ਵਾਹ ਜੀ ਵਾਹ, ਆਹ ਦੇਖੋ।
ਸੰਧੂ ਸਾਹਿਬ ਇਹਦੀ ਮਦਰ ਵੀ ਆਪਣੇ ਕੋਲੋਂ ਗਈ ਹੈ ਜੀ।
ਅੱਛਾ ਜੀ, ਕਿੰਨਾ ਕੁ ਦੁੱਧ ਸੀ ਉਹਦੇ ਥੱਲੇ?
ਹਾਂਜੀ, ਛੱਤੀ ਕਿਲੋ ਮੌਜੂਦਾ ਚੱਲਣ ਦਈ ਹੈ ਜੀ, ਛੱਤੀ ਕਿਲੋ ਚੱਲਣ ਦਈ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਉਹ ਆਪਾਂ ਹੀ ਦਿੱਤੀ ਸੀ ਇੱਥੇ ਲਾਗੇ ਤੀਹ ਕਿਲੋਮੀਟਰ ਕ੍ਰਾਸ ਦੇ ਵਿੱਚ।
ਇਹ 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 ਤਾਂ ਨਿਤਿਨ ਥੋੜਾ ਕ੍ਰਾਸ ਕ੍ਰਾਸ ਆ ਗਈ ਨਾ, ਕ੍ਰਾਸ ਚ ਆ ਗਈ।
ਹਾਂਜੀ, ਉਹ ਵੀ ਇੱਕ ਰੰਗ ਕਾਲੀ ਸੀ ਇਹਦੀ ਮਦਰ ਜੀ।
ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ, ਚੰਗੀ ਉਮੀਦ ਕਰ ਸਕਦੇ ਆ ਵੀ ਫੁੱਲ ਵੱਡੇ ਹੈਵੀ ਆਰਡਰ ਦੇ ਵਿੱਚ ਆ, ਵੀ ਛੋਟਾ ਜਿਹਾ ਸਾਈਜ਼ ਨਹੀਂ ਆਰਡਰ ਦਾ।
ਇੱਧਰ ਲੈ ਆਓ ਮੜਾਇਆ
ਕੋਈ ਵੀਰ ਦੂਰੋਂ ਨੇੜੇ ਉਹ ਆਓਗੇ ਤੁਸੀਂ ਵੀ ਇਹ ਨਹੀਂ ਹੈਗਾ ਵੀ ਜੋ ਦੇਖ ਰਹੇ ਹੋ ਵੀ ਉਹ ਨਾ ਹੋਊਗਾ ਥੱਲੇ। ਆਰਡਰ ਵੀ ਚੰਗਾ, ਬਿਨਾਂ ਭਲਾ ਭੁਲਾਂ ਤੋਂ ਵੀ ਨਿੱਗਰ ਲੇਵਾ ਹੀ ਆ, ਠੀਕ ਆ।
ਲਗਾ, ਬਿਲਕੁਲ ਲੇਵਾ ਹੀ ਹੈ ਜੀ, ਭਾਲ ਭੁੱਲ ਨਹੀਂ ਗਈ ਕੋਈ ਵੀ ਇਹਦੇ।
ਕੋਈ ਭਾਲ ਨਹੀਂ ਹੈਗੀ, ਭਾਲ ਭੁੱਲ ਨਹੀਂ ਹੈਗੀ ਇਹਦੇ ਵਿੱਚ ਵੇਖਣ ਦੇ ਵਿੱਚ, ਠੀਕ ਆ। ਤੇ ਨਿਤਿਨ ਕੀ ਮੁੱਲ ਵੀਰੇ ਦਾ ਗੱਬਣ ਦਾ?
ਸੰਧੂ ਸਾਹਿਬ ਇਹਦਾ ਵੀ ਪਝੱਤਰ ਕਰਦੇ ਆ, ਸੱਤਰ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਆਹ ਸੱਤਰ ਦੀ, ਠੀਕ ਆ ਜੀ।
ਹਾਂਜੀ,
ਲਓ ਜੀ, ਸੱਤਰ ਹਜ਼ਾਰ ਦੀ ਤੁਹਾਨੂੰ
ਬਾਕੀ ਦੁੱਧ ਵੈੜ ਪੱਚੀ ਕਿਲੋ ਮਾਮੂਲੀ ਚਵਾਊਗੀ, ਵੱਧ ਜਿੰਨਾ ਮਰਜ਼ੀ ਕੋਈ ਚੋ ਸਕਦਾ, ਉਹ ਸਾਹਮਣੇ ਹੀ ਹੈ ਜੀ।
ਜੀ।
ਇਸ ਦੇ ਵਿੱਚ ਕੋਈ ਲੁਕਾਉਣ ਵਾਲੀ ਕੋਈ ਸ਼ੱਕ ਨਹੀਂ ਹੈ।
ਬਿਲਕੁਲ ਬਿਲਕੁਲ,
ਫੁੱਟਬਾਲ ਵਾਂਗੂ ਪੂਰਾ ਗੋਲ ਹੈ, ਜਿੰਨੀ ਗਾੜ ਉਨੀ ਪਛਾੜ ਨਿਕਲਦੀ
ਹੂੰ ਠੀਕ ਆ ਜੀ। ਨਾ ਪਾਈ ਖੜੀ ਆ। ਸੋ ਆਰਡਰ ਕੁਆਲਿਟੀ ਚੰਗੀ ਆ। ਹਾਈਟ ਜਿਹੜੀ ਨਾਲ ਵੈੜ ਖੜੀ ਆ ਉਹ ਫੁੱਲ ਵੱਡੀ ਹਾਈਟ ਆ, ਸਟੈਂਡਰਡ ਹਾਈਟ ਆ ਫਾਰਮ ਵਾਲੀ ਵੈੜ ਦੀ, ਉਹਦੇ ਵੀ ਤਕਰੀਬਨ ਬਿਲਕੁਲ ਉਹ ਤੋਂ ਜੇਕਰ ਆਪਾਂ ਦੋਸਤੋ ਅੰਦਾਜ਼ਾ ਤੁਸੀਂ ਲਾਓਗੇ ਨਾ, ਇੱਕ ਆਈਡੀਆ ਲਾਓਗੇ, ਉਹਦੇ ਤੋਂ ਬੇਸ਼ੱਕ ਅੱਧੀ ਕੁ ਗਿੱਠ ਗਿੱਠ ਕੁ ਨੀਵੀਂ ਹੋਊਗੀ, ਪਰ ਵੱਡੀਆਂ ਵੈੜਾਂ ਦੇ ਵਿੱਚ ਇਸ ਵੈੜ ਦੀ ਗਿਣਤੀ ਆ, ਠੀਕ ਆ, ਜਿਹੜੀ ਹੁਣ ਆਪਾਂ ਤੁਹਾਨੂੰ ਤੀਸਰੇ ਨੰਬਰ ਤੇ ਦਿਖਾਤੀ ਆ।
ਆ। ਸੰਧੂ ਸਾਹਿਬ ਛੇ ਫੁੱਟ ਨੂੰ ਕੱਦ ਮੇਰਾ ਲੱਗਦਾ ਤੇ
ਸੋ ਮੁੱਲ ਵੀਰ ਨੇ ਪਝੱਤਰ ਕੀਤਾ, ਮਾਨਤਾਨ ਹੋ ਜਾਊਗਾ। ਲਓ ਜੀ, ਅਗਲੇ ਬੰਨੇ ਜਰਸੀ ਆ ਗਈ ਸੱਤਰ ਚੋਂ।
ਸੱਤਰ ਹਜ਼ਾਰ ਦੇ ਵਿੱਚੋਂ ਮਾਨਦਾਨ ਕਰ ਦਾਂਗੇ ਉਹਦਾ। ਹਾਂਜੀ
ਲਓ ਜੀ, ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ, ਠੀਕ ਆ। ਤੇ ਜਰਸੀ ਕਿੰਨੇ ਕੁ ਦਿਨ ਲੈਂਦੀ ਆ ਜੀ ਨਿਤਿਨ?
ਸੰਧੂ ਸਾਹਿਬ ਅਜੇ ਵੀ ਇਹ ਹਫਤਾ ਇੱਕ ਨਹੀਂ ਸੁੰਦੀ ਬੈੜ ਪੂਰਾ।
ਪੂਰਾ ਦੇਸੀ ਰਿਆ ਸਾਰਾ।
ਲਓ ਜੀ,
ਆਹ ਵੇਖੋ ਵੀ ਢਿੱਲ ਵੇਖੋ, ਇਹਨੇ ਕਰਮ ਵਾਲੇ ਨੇ ਕੀਤਾ ਕਿੱਥੇ ਸਟਾਪ ਲਾਉਣਾ ਜੇ, ਠੀਕ ਆ।
ਹਫਤਾ ਮੰਨ ਕੇ ਚਲੋ ਹੋ ਸਕਦਾ ਵੀ ਦੋ ਚਾਰ ਦਿਨ ਉੱਤੇ ਥੱਲੇ ਗਾਂਹ ਪਿਛਾਂਹ ਕਰ ਜੇ।
ਹਾਂ
ਬਾਕੀ ਆਪਾਂ ਵੀ ਮੁੱਲ ਲਿਆਂਦੀ ਆ, ਆਪਣੀ ਕਿਹੜਾ ਕਰਦੀ ਹੈ ਜੀ, ਜੋ ਅਗਲੇ ਨੇ ਦੱਸਤਾ ਆਪਾਂ ਵੀ ਉਸ ਉਸ ਹਿਸਾਬ ਨਾਲ ਦੱਸ ਦਾਂਗੇ ਤੁਹਾਨੂੰ ਸੰਧੂ ਸਾਹਿਬ।
ਹਾਂ ਹਾਂ। ਅੱਛਾ ਨਿਤਿਨ, ਇਹ ਜਰਸੀ ਪੰਜਾਬ ਵਾਲੀ ਆ ਗਈ ਜਾਂ ਥੋੜਾ ਕ੍ਰੋਸ ਵਿੱਚ ਲੱਗਦਾ ਤੈਨੂੰ ਕਿ ਜਰਸੀ ਪੰਜਾਬ ਵਾਲੀ ਸਾਰੀ?
ਇਹ ਪੰਜਾਬ ਵਾਲੀ, ਇਹ ਪੰਜਾਬ ਵਾਲੀ ਹੈ ਜੀ। ਆ ਲਓ, ਫੇਸ ਤੋਂ ਵੀ ਲੱਗ ਜਾਣਾ।
ਅੱਛਾ ਜੀ, ਲਿਆਓ ਜੀ, ਆਹ ਦੇਖੋ, ਠੀਕ ਆ।
ਆਹ ਦੇਖੋ, ਠੀਕ ਆ। ਸੋ ਫੇਸ ਕੁਆਲਿਟੀ ਵੇਖੋ, ਲਾਲ ਰੰਗ ਆ ਦੋਸਤੋ, ਬਿਲਕੁਲ ਗਾੜਾ ਲਾਲ ਰੰਗ ਆ।
ਤਿਆਰੀ ਵੇਖੋ ਸੰਧੂ ਸਾਹਿਬ ਇਹਨਾਂ ਕਿੱਥੋਂ ਤਿਆਰੀ ਫੜਨ ਦੀ ਵੈੜ।
ਵੀ ਥਾਣ ਤੁਹਾਨੂੰ ਤੁਸੀਂ ਆਪ ਦੇਖ ਲਓ ਵੀ ਇਹ ਬਿਲਕੁਲ ਧੁੰਨ ਵਾਲੇ ਪਾਸਿਓਂ ਸਟਾਰਟ ਆ ਤੇ ਬੇਣ ਵੀ ਜਿਹੜੀਆਂ ਬਿਲਕੁਲ ਮੋਟੀਆਂ ਪਾਈਪਾਂ, ਠੀਕ ਆ, ਦੋਵੇਂ ਪਾਸੇ ਥਾਣ ਥੁਣ ਪੂਰਾ ਮੁੱਠੀ ਆ ਤੇ ਇੱਕ ਹਫਤਾ ਅੱਠ ਦਿਨ ਹਜੇ ਸਮਾਂ ਕੱਢਦੀ ਆ, ਠੀਕ ਆ। ਤੇ ਖੋਲ ਕੇ ਤੋੜ ਕੇ ਨਾਲ ਹੀ ਦਿਖਾ ਦਈਏ ਇਹਨੂੰ।
ਅੱਠ ਲੈ ਜੇ ਕੋਈ ਦਸ ਲੈ ਜੇ।
ਹਾਂ ਠੀਕ ਆ, ਬਿਲਕੁਲ ਗੂੜੇ ਲਾਲ ਰੰਗ ਦੀ ਆ ਦੋਸਤੋ, ਬਿਲਕੁਲ ਲਾਲ ਰੰਗ ਦੇ ਵਿੱਚ ਆ, ਜਰਸੀ ਪੰਜਾਬ ਵਾਲੀ, ਠੀਕ ਆ।
ਲਓ ਜੀ, ਤਿਆਰੀ ਬੜੀ ਸੋਹਣੀ ਫੜੀ ਸੰਧੂ ਸਾਹਿਬ ਇਹਨੇ ਵੀ।
ਆਹ ਦੇਖੋ ਜੀ, ਹਵਾਨਾ ਜਿੰਨਾ ਦੋਸਤੋ ਬਿਲਕੁਲ ਲਾਏ ਪਈ ਆ, ਉਹਨਾਂ ਕੁ ਅੱਗੋਂ ਬਿਲਕੁਲ ਸਟਾਰਟ ਕੀਤਾ ਤੇ ਲੇਵਾ ਪੂਰਾ ਜਿਹੜਾ ਦੋਸਤੋ ਟਾਇਟ ਆਰਡਰ ਕਰਕੇ ਫੇਰ ਸੂਣਾ, ਵੀ ਕੋਈ ਢਿੱਲਾ ਜਿਹਾ ਨਹੀਂ ਰੱਖਦੀ ਗੀ।
ਲਓ ਜੀ,
ਲੜ ਜਿੰਨੇ ਬਿਲਕੁਲ ਬੈਕ ਸਾਈਡ ਤੋਂ ਆਪਾਂ ਦੇਖ ਰਹੇ ਹਾਂ, ਪੂਰੇ ਕੱਢ ਕੇ ਲੜ ਫੇਰ ਸੂਗੀ ਅਕਸਰ।
ਤੇ ਫੇਰ ਸੁੰਦੀ ਏ।
ਆਹ ਦੇਖੋ,
ਤਿਆਰੀ ਵੇਖੋ ਮਹਾਰਾਜ ਕਿੱਥੋਂ ਸ਼ੁਰੂ ਹੁੰਦੀ ਹੈ ਜੀ, ਪਿੱਛੇ ਲੱਗਦੀ ਹੈ ਜੀ ਤੇ ਅਗਲੇ ਪਾਸੇ ਤੁਹਾਨੂੰ ਤੋਂ ਤਿਆਰੀ ਫੜੀ ਇਹਨੇ ਵੀ।
ਹਾਂ ਹਾਂ ਬਿਲਕੁਲ ਬਿਲਕੁਲ ਠੀਕ ਆ। ਸੋ ਪੂਰਾ ਆਰਡਰ ਪੂਰਾ ਬਣਾ ਕੇ ਜਿਹੜਾ ਤਿਆਰ ਕਰਕੇ ਫੇਰ ਸੂਗੀ ਅਕਸਰ। ਤੇ ਸੂਆ ਦੂਜਾ ਮੰਨੀਗਾ ਕਿ ਤੀਜਾ?
ਦੂਜਾ ਦੂਜਾ ਸੰਧੂ ਸਾਹਿਬ ਘਰ ਚੋਂ ਲਈ ਹੈ ਜੀ, ਅਠਾਰਾਂ ਉੱਨੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਏ, ਐਰ ਕੀ ਵੀਹ ਕਿਲੋ, ਵੀਹ ਤੋਂ ਪਲੱਸ ਕਹਿੰਦੇ ਐਰ ਕੀ ਉਮੀਦ ਰੱਖੀ ਆ, ਤੇ ਗਾਂ ਅਗਲਾ ਆਪਾਂ ਵੀਹ ਕਿਲੋ ਕਹਿ ਕੇ ਦਵਾਂਗੇ।
ਲਓ ਜੀ, ਠੀਕ ਆ। ਅੱਛਾ ਜੀ, ਹਾਂਜੀ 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 ਹਾਂਜੀ। ਆਹ ਦੇਖੋ ਜੀ, ਆਇਆ ਨੂੰ ਨਿਤਨ ਮਾੜਾ ਜਿਹਾ ਇਹਨੂੰ ਐਂ ਨੂੰ ਮੋੜਿਆ ਇਹਨੂੰ। ਹਾਂ ਵੀਰ, ਐਂ ਨੂੰ ਦਿਖਾ ਦਿਆ ਜੀ। ਆਹ ਦੇਖੋ ਜੀ, ਆਹ ਰੁਕਿਆ ਇੱਥੇ। ਹਾਂ ਜੀ, ਠੀਕ ਹੈ ਜੀ। ਸੋ ਵਹਿੜਾਂ ਜਿਹੜੀਆਂ ਦੋਸਤੋ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦੀਆਂ ਆਉਂਦੀਆਂ, H F, cross, Jersey, Sahiwal, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਜਿਹੜੀ ਆ ਤੁਹਾਨੂੰ ਮਿਲ ਜਾਂਦੀ ਆ। ਬਾਕੀ ਕਿਹੋ ਜਿਹਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਜੇ, ਉਹ ਤੁਸੀਂ ਆਣ ਕੇ ਵਿਜ਼ਿਟ ਕਰਕੇ ਦੇਖ ਲਿਓ। ਤੇ
ਬਾਕੀ ਦੁੱਧ ਵੈੜ ਵੀਹ ਕਿਲੋ ਮਾਮੂਲੀ ਪਾ ਜੂ, ਕੋਈ ਚੰਗੀ ਸੇਵਾ ਵਾਲਾ ਲੈ ਜਾਂਦਾ ਪੰਜੀ ਕਿਲੋ ਦੁੱਧ ਖੁੱਲੇ ਚੰਗੇ ਦੋ ਸੇਵਾ ਨਾਲ ਦੇ ਜਾਣਾ ਇਹਨੇ।
ਹਾਂ ਠੀਕ ਹੈ ਵੀਰੇ। ਤੇ ਨਿਤਨ
ਉਹ ਸੰਧੂ ਸਾਹਿਬ ਤਿਆਰੀ ਸਾਹਮਣੇ ਆ, ਉਹ ਸਾਰਿਆਂ ਨੂੰ ਦਿਖਣੀ ਦਈ ਹੈ ਜੀ।
ਨਹੀਂ ਨਹੀਂ ਕਰਨੀ ਆ ਹਜੇ ਤੇ, ਹਜੇ ਤੱਕ ਜਸਟ ਆਪਾਂ ਕਹਿ ਦਈਏ ਵੀ ਲਾਏ ਪਈ ਆ, ਠੀਕ ਆ, ਧਾਰਾਂ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤਾਂ ਬਣਾਉਣਾ ਇਹਨੇ।
ਬਿਲਕੁਲ ਗਾਂ ਦੁੱਧ ਵਾਲਾ ਮੌਸਮ ਆ।
ਤੇ ਨਿਤਨ ਕੀ ਕਰੇਗਾ ਮੁੱਲ ਇਹਦਾ?
ਸੰਧੂ ਸਾਹਿਬ ਮੁੱਲ ਦਾ ਜਿੰਨਾ ਮਰਜ਼ੀ ਦਾ ਸਤਵੰਜਾ ਹਜ਼ਾਰ ਰੁਪਏ ਦੇ ਦਾਂਗੇ।
ਸਤਵੰਜਾ ਦੀ।
ਹਾਂਜੀ,
ਠੀਕ ਹੈ ਭਰਾ, ਲਓ ਵੀ ਸਤਵੰਜਾ ਹਜ਼ਾਰ ਦੀ ਇਹ ਹੋ ਗਈ, ਠੀਕ ਆ। ਇਸ ਤੋਂ ਬਾਅਦ ਨੈਕਸਟ ਅੱਗੇ ਬਿਲਕੁਲ ਪਸ਼ੂ ਹੋਰ ਵੀ ਹੈਗੇ ਆ, ਆਪਾਂ ਡਿਟੇਲ ਜਿਹੜੀ ਦੋਸਤੋ ਮਾੜਾ ਜਿਹਾ ਹੋਰ ਖਿੱਚ ਕੇ ਕਰ ਦਿੰਦੇ ਆ ਸਾਂਝੀ ਤੁਹਾਡੇ ਨਾਲ। ਤੇ ਇਹ ਵਹਿੜ ਆ ਗਈ ਆਪਣੇ ਕੋਲ, ਇਹ ਨਿਤਨ ਕਿੰਨੇ ਕੁ ਦਿਨ ਲੈਂਦੀ?
ਇਹ ਸੰਧੂ ਸਾਹਿਬ ਇਹ ਵੀ ਹਿਸਾਬ ਪੰਜ ਸੱਤ ਦਿਨ ਕੱਢਦੀ ਹੈ ਜੀ।
ਅੱਛਾ
ਉਹ ਉਹਨਾਂ ਦੇ ਮੁਤਾਬਕ ਸੂਆ ਪਹਿਲਾਂ ਕਹਿੰਦੇ ਆ, ਪਰ ਆਪਾਂ ਦੂਜਾ ਮੰਨ ਕੇ ਲਈਏ ਜੀ।
ਆਹ ਠੀਕ ਆ ਜੀ, ਠੀਕ ਆ ਜੀ।
ਹਾਂਜੀ
ਹੁਣ ਦੂਜਾ ਹੀ ਸੂਆ ਸੂਵੇਗੀ ਲਗਭਗ।
ਹਾਂਜੀ, ਇਹ ਦੂਜਾ ਸੂਆ ਸੂਗੀ ਹੁਣ,
ਲਓ ਜੀ, ਦੂਜਾ ਸੂਆ ਦੋਸਤੋ ਸੂਣਾ ਇਸ ਵੈੜ ਨੇ, ਠੀਕ ਆ। ਤੇ ਹਵਾਨਾ ਬਿਲਕੁਲ ਫਾੜੀ ਵਾਲਾ, ਵੀ ਦੋ ਪਾਰਟ ਦੇ ਵਿੱਚ ਜਿਹੜਾ ਡਿਵਾਈਡ ਹੋਣਾ ਲੇਵੇ ਨੇ ਜਦੋਂ ਪੂਰਾ ਟਾਈਟ ਕਰਕੇ ਸੂਈ, ਠੀਕ ਆ ਜੀ। ਥਣ ਥੁਣ ਪੂਰਾ ਮੁੱਠੀ ਆ, ਰੁੱਗ ਰੁੱਗ ਥਣ ਆ, ਪੂਰਾ ਹੱਥੀ ਚਵਾਈ ਵਾਲਾ ਥਣ ਆ, ਠੀਕ ਆ।
ਇਹ ਪੰਜ ਚਾਰ ਦਿਨ ਕੱਢਦੀ ਹੈ ਸੰਧੂ ਸਾਹਿਬ।
ਤੇ ਫੇਸ ਕੁਆਲਿਟੀ ਬਿਲਕੁਲ ਭੋਡੀ, ਠੀਕ ਆ, ਬੋਦੀ ਵਾਲੀ ਵੈੜ, ਛੋਟਾ ਜਿਹਾ ਕੰਨ, ਠੀਕ ਆ। ਆਹ ਦੇਖੋ, ਠੀਕ ਹੈ, ਬੜਕ ਬੁੜਕ ਪੂਰੀ ਆ।
ਲਓ ਜੀ,
ਬਾਕੀ ਤੁਹਾਨੂੰ ਤੋਰ ਕੇ ਤਸੱਲੀ ਨਾਲ ਦਿਖਾਵਾਂਗੇ। ਲੇਵਾ ਇਹਦਾ ਵੀ ਤਕਰੀਬਨ ਜਿਹੜਾ ਦੋਸਤੋ ਬਿਲਕੁਲ ਇੱਕ ਫੁੱਟਬਾਲ ਵਾਂਗੂ ਲੇਵਾ ਬਣਾ ਕੇ ਤਿਆਰ ਕਰਨਾ, ਪਰ ਜਿਵੇਂ ਜਿਵੇਂ ਦਿਨ ਵਹਿੜਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਇੱਕ ਇੱਕ ਦੋ ਦੋ ਦਿਨ ਪਸ਼ੂ ਨੇੜ ਜਾਂਦਾ, ਉਵੇਂ ਉਵੇਂ ਤਿਆਰੀ ਜਿਹੜੀ ਆ ਅੱਜ ਹੋਰ ਕੱਲ੍ਹ ਹੋਰ ਦੇਖਣ ਦੇ ਵਿੱਚ ਨਜ਼ਰ ਆਉਂਦੀ ਆ, ਠੀਕ ਆ।
ਲੈ ਜਾ।
ਸੋ ਆਹ ਦੇਖੋ।
ਇਹਨੇ ਵੀ ਲੇਵੇ ਤਿਆਰੀ ਬਹੁਤ ਸੋਹਣੀ ਸ਼ੁਰੂ ਕੀਤੀ ਹੈ ਜੀ।
ਹਾਂ ਹਾਂ ਹਾਂ
ਬਿਲਕੁਲ ਤੁਹਾਨੂੰ ਦੇ ਹਿਸਾਬ ਨਾਲ ਇਹਦਾ ਲੇਵਾ ਵੀ ਸ਼ੁਰੂ ਹੁੰਦਾ ਜੀ ਅੱਗੋਂ।
ਹਾਂ ਹਾਂ ਬਾਕੀ ਨਿਤਨ ਲੇਵੇ ਦੀ ਕੁਆਲਿਟੀ ਡਿਫਰੈਂਟ ਜੀ ਆ, ਖਲਾਰ ਬੜਾ ਹੋਊਗਾ ਵੈਸੇ ਜਦੋਂ ਪੂਰਾ ਟਾਈਟ ਕੀਤਾ।
ਸੰਧੂ ਸਾਹਿਬ ਬੰਨੀ ਬੜੀ ਹੈ ਜੇ,
ਹਾਂ ਲਓ, ਹਾਂ
ਬਾਕੀ ਕੋਈ ਇਹ ਨਾ ਜਾਣੇ ਵੀ ਜੇ ਕੱਦ ਦਾ ਮੀਡੀਅਮ ਦਾ ਪਲੱਸ ਹੈ ਜੀ, ਬਹੁਤੀ ਛੋਟੀ ਨਹੀਂ ਆ ਵੈੜ।
ਤੋਰ ਲਈਏ। ਹਾਂ ਠੀਕ ਹੈ ਜੀ। ਹਾਈਟ ਮੀਡੀਅਮ ਤੋਂ ਪਲੱਸ ਮੰਨ ਸਕਦਾ ਕੋਈ ਵੀਰ। ਇੱਕ ਦੋਸਤੋ ਮੀਡੀਅਮ ਹਾਈਟ ਹੁੰਦੀ ਹੈ ਵਿੱਚ ਵਿਚਾਲਾ ਸਾਈਜ਼, ਉਸ ਤੋਂ ਕੋਈ ਤੁਸੀਂ ਥੋੜ੍ਹਾ ਜਿਹਾ ਪਲੱਸ ਵੱਲ ਨੂੰ ਵੇਖ ਸਕਦੇ ਵੀ ਦੋ ਇੰਚ ਤਿੰਨ ਇੰਚ ਜਿਹੜੀ ਪਲੱਸ ਵੱਲ ਨੂੰ ਹਾਈਟ ਜਾਂਦੀ ਆ ਇਸ ਵੈੜ ਦੀ, ਠੀਕ ਆ। ਤੇ ਥਣ ਥੁਣ ਦੀ ਕੁਆਲਿਟੀ ਚੰਗੀ ਆ। ਸੋ ਬਾਕੀ ਬਿਲਕੁਲ ਤੁਹਾਡੇ ਸਾਹਮਣੇ ਤਿਆਰੀ ਤਕਰੀਬਨ ਹਜੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਮੁਕੰਮਲ ਕਰੂਗੀ ਪੂਰੀ, ਠੀਕ ਆ। ਤੇ ਆਹ ਦੇਖੋ,
ਸੰਧੂ ਸਾਹਿਬ ਬੰਨੀ ਬਥੇਰੀ ਹੈ, ਬੰਨ ਖਾਣਾ ਨਹੀਂ ਕਸਰ ਕੋਈ ਛੱਡਦੀ।
ਆਹ
ਚੰਗੀ ਸੇਵਾ ਲੈ ਦੁੱਧ ਜਿੰਨਾ ਮਰਜ਼ੀ ਚੋ ਸਕਦਾ।
ਅੱਛਾ ਜੀ,
ਸੋਲਾਂ ਸਤਾਰਾਂ ਕਿਲੋ ਮਾਮੂਲੀ ਦੇਣਾ, ਵੀਹ ਕਿਲੋ ਵਾਲੀ ਵੀਹ ਕਿਲੋ ਕਹਿ ਕੇ ਨਹੀਂ ਦਿੰਦੇ ਆਪਾਂ, ਵੀਹ ਕਿਲੋ ਚੋ ਵੀ ਲਊ ਕੋਈ, ਪਰ ਆਪਾਂ ਅਠਾਰਾਂ ਕਿਲੋ ਕਹਿ ਕੇ ਦਵਾਂਗੇ ਜਿਹਨੂੰ ਦਵਾਂਗੇ, ਆਪਾਂ ਨੂੰ ਗਰੰਟੀ ਦੇ ਵੈੜ ਆਈ ਪੂਰੀ ਇਹ ਵੀ।
ਹਾਂ ਆਹ ਹੂੰ ਠੀਕ। ਅੱਛਾ ਨਿਤਿਨ, ਕੀ ਮੁੱਲ ਰਹੂਗਾ ਇਹਦਾ ਭਰਾ?
ਸੰਧੂ ਸਾਹਿਬ ਦਾ ਪਚਵੰਜਾ ਹਜ਼ਾਰ ਰੁਪਏ ਕਰਦੇ, ਬਵੰਜਾ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਬਵੰਜਾ ਦੀ
ਸੰਧੂ ਸਾਹਿਬ ਪੰਜਾਹ ਹਜ਼ਾਰ ਚ ਜਿੱਥੇ ਆਖੂਗਾ ਪਹੁੰਚ ਕਰ ਦਾਂਗੇ, ਪੰਜਾਹ ਹਜ਼ਾਰ ਚ ਜਿੱਥੇ ਕੋਈ ਆਖੂਗਾ ਪੰਜਾਬ ਚ।
ਪਹੁੰਚ, ਪੰਜਾਹ ਹਜ਼ਾਰ 'ਚ ਪਹੁੰਚ, ਪੰਜਾਬ ਪੰਜਾਬ 'ਚ ਹੀ। ਲਓ ਜੀ, ਪੰਜਾਬ ਪੰਜਾਬ ਦੇ ਵਿੱਚ ਬਿਲਕੁਲ ਪਹੁੰਚ ਵੀਰਾਂ ਦਾ ਵੀ ਜਿਹੜਾ ਪੰਜਾਹ ਹਜ਼ਾਰ ਦੇ ਵਿੱਚ ਕਰ ਦਿਆਂਗੇ, ਠੀਕ ਹੈ।
ਦੁੱਧ ਵੀਹ ਕਿਲੋ ਵਾਲੀ ਵੈੜ ਆ, ਉਦਾਂ ਦੀ ਹੈਗੀ ਨਹੀਂ ਕੋਈ।
ਠੀਕ ਹੈ ਜੀ, ਬਿਲਕੁਲ। ਸੋ ਦੋਸਤੋ ਅੱਗੇ ਬਾਕੀ ਤੁਸੀਂ ਕੰਟੈਕਟ ਕਰ ਲਿਓ, ਠੀਕ ਹੈ ਜੀ। ਕਿਸੇ ਕੋਨੇ ਦੇ ਵਿੱਚ ਵੀ ਕੋਈ ਪੰਜਾਬ ਦੇ ਵਿੱਚ ਵੀਰ ਬੈਠਾ ਤੇ ਪਹੁੰਚ ਜਿਹੜੀ ਆ ਪੰਜਾਹ ਹਜ਼ਾਰ ਦੇ ਵਿੱਚ ਤੁਹਾਨੂੰ ਹੋ ਜਾਊਗੀ। ਤੇ ਸੂਆ ਤੁਸੀਂ ਦੂਜਾ ਮੰਨ ਕੇ ਸੌਦਾ ਕਰਿਓ, ਠੀਕ ਹੈ ਜੀ।
ਆਪਾਂ ਨੂੰ ਪਹਿਲਾਂ ਕਹਿ ਕੇ ਦਿੱਤੀ, ਪਰ ਆਪਾਂ ਦੂਜਾ ਕਹਿ ਕੇ ਦਵਾਂਗੇ।
ਪਹਿਲਾਂ ਕਹਿ ਕੇ ਦਿੱਤੀ ਸੀਗੀ ਪਰ ਕੋਈ ਦੂਜਾ ਮੰਨ ਕੇ ਲੈ ਜੇ, ਠੀਕ ਆ। ਹੋ ਸਕਦਾ ਪਹਿਲਾਂ ਵੀ ਹੋਵੇ ਪਰ ਦੂਜਾ ਮੰਨ ਕੇ ਕੋਈ ਖਰੀਦ ਕਰ ਲੇ, ਠੀਕ ਆ।
ਵੈਸੇ ਨਾ ਅਸਲ 'ਚ ਸੰਧੂ ਸਾਹਿਬ ਭਲਾਂ ਦੇ ਪਹਿਲਾਂ ਵਾਂਗੂ ਪਈ ਆ, ਆਹ ਵੇਖ ਲਓ, ਆ ਉਨੀ ਕੀ ਭਾਲਿਆ।
ਹਾਂ ਹਾਂ ਨਹੀਂ ਪਹਿਲਣ ਵੀ ਹੈਗੇ ਆ, ਮੈਨੂੰ ਪਹਿਲਣ ਜਾਪਦੀ ਹੈ, ਬਾਕੀ ਚਲੋ ਅੱਗੇ ਹਰ ਇੱਕ ਦੀ ਆਪੋ ਆਪਣੀ ਮਰਜ਼ੀ ਸਮਝ।
ਅਗਲਾ ਕੋਈ ਆਪਦੀ ਸਮਝਣ ਵਾਲਾ, ਇਹਦਾ ਦਵਾਈ ਵੀ ਮੰਨਣਾ ਨਹੀਂ, ਚਿੱਟੜੀ ਛੋਟੀ ਛੋਟੀ ਪਈ ਇਹਨੂੰ।
ਹਾਂ
ਆਹ ਵੇਖੋ
ਹਾਂ ਚਲੋ ਅਗਲੇ ਘਰੋਂ ਪਸ਼ੂ ਆਇਆ ਕਿਹੜਾ ਸਾਂਭ ਸੰਭਾਲ ਨੋਰਮਲ ਕਿਹੜਾ ਨਹੀਂ ਹੁੰਦੀ ਗੀ ਇੰਨੀ।
ਦੁੱਧ ਸੰਧੂ ਸਾਹਿਬ ਵੀਹ ਕਿਲੋ ਚਵਾ ਜੂਗੀ, ਜ਼ਿਆਦਾ ਨਹੀਂ ਆਪਾਂ ਦੇ, ਕਿਉਂਕਿ ਗਾਂ ਦੁੱਧ ਵਾਲਾ ਮੌਸਮ ਹੈ, ਚੰਗੀ ਸੇਵਾ ਵਾਲਾ ਚੰਗਾ ਕੋਈ ਪਾਲੇ ਚੰਗਾ ਚੋਲੂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ
ਲਿਆਓ ਜੀ ਮਿੱਤਰ, ਅਗਲੇ ਬੰਨੇ ਆਪਣੇ ਕੋਲੇ ਆ ਗਈ ਵੱਛੀ,
ਸੰਧੂ ਸਾਹਿਬ ਇਹ ਵੱਛੀ ਆਪਾਂ ਘਰੇ ਤਿਆਰ ਕੀਤੀ ਹੈ ਜੀ।
ਇਹ ਘਰ ਦੀ ਉਹ ਵੱਛੀ ਹੈ ਨਾ, ਠੀਕ ਹੈ ਜੀ।
ਹਾਂਜੀ
ਇਹ ਕਾਫੀ ਚਿਰ ਪਹਿਲਾਂ ਜਿਹੜੀ ਦੋਸਤੋ ਆਪਾਂ ਅੱਖੀ ਦੇਖੀ ਆ ਵੱਛੀ, ਬਿਲਕੁਲ ਛੋਟੀ ਜੀ ਸੀਗੀ ਤੇ ਹਾਂ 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 ਉਦੋਂ ਪਰੂਣ ਹੀ ਇੱਥੇ ਬਸ ਇਸ ਤਰ੍ਹਾਂ ਅਫਸਰ ਵੱਛੀ ਸੇਲ ਕਰਨ ਬਾਰੇ ਪਾਈ ਸੀ ਵੀਡੀਓ ਬਣਾਈ ਸੀ, ਪਰ ਬਣਾਈ ਸੀਗੀ, ਠੀਕ ਹੈ ਜੀ, ਪਰ ਦਿਖਾਈ ਨਹੀਂ ਗਈ ਭੈਣ ਭਰਾਵਾਂ ਨੂੰ।
ਇਹ ਆਪਾਂ ਉਦੋਂ ਵੀਡੀਓ ਵੀ ਬਣਾਈ ਸੀ, ਪਰ ਉਦੋਂ ਮੇਰੇ ਸਾਹ ਅਪਲੋਡ ਨਹੀਂ ਕੀਤੀ ਸੀ ਆਪਾਂ ਉਦੋਂ ਅਜੇ, ਮਤਲਬ ਨਹੀਂ ਉਦੋਂ ਟੀਕਾ ਭਰਿਆ ਸੀ, ਉਦੋਂ ਦਸ ਪੰਦਰਾਂ ਦਿਨਾਂ ਟੀਕਾ ਭਰਿਆ ਸੀ ਸਾਰਾ। ਹਾਂਜੀ
ਉਦੋਂ ਪਲੂਣ ਵੱਛੀ ਇਸੇ ਤਰ੍ਹਾਂ ਜਿਹੜੀ ਆ ਟੀਕਾ ਲਵਾਇਆ ਸੀ, ਏ ਆਈ ਹੋਈ ਸੀਗੀ ਪਰ ਸ਼ੋਰ ਨਹੀਂ ਸੀ ਗੱਭਣ, ਠੀਕ ਆ।
ਸ਼ੋਰ ਨਹੀਂ। ਹਾਂਜੀ
ਤੇ ਅੱਜ ਮੈਨੂੰ ਲੱਗਦਾ ਵੀ ਹੁਣ ਸੂਣ ਦਾ ਬਿਲਕੁਲ ਨੇੜੇ ਹੀ ਇਹਦਾ, ਕਿੰਨੇ ਕੁ ਦਿਨ ਲੈ ਜੂ?
ਹਾਂਜੀ ਇਹ ਸੰਧੂ ਸਾਹਿਬ ਵੱਧ ਤੋਂ ਵੱਧ ਕੋਈ ਜੇ ਆਪਾਂ ਇਹੋ ਲੇਵਾ ਲੈ ਕੇ ਜਾਂਦੇ ਆ ਤੇ ਘੱਟੋ ਘੱਟ ਵੀ ਹਫਤਾ ਦਸ ਦਿਨ ਨਹੀਂ ਵੱਛੀ ਸੂੰਦੀ ਅਜੇ।
ਹਾਂ,
ਮਦਰ ਰਿਕਾਰਡ ਬਹੁਤ ਚੰਗਾ ਸੰਧੂ ਸਾਹਿਬ ਵੱਛੀ ਦਾ, ਇੱਧਰ ਦੇਖੋ।
ਲਓ ਜੀ, ਠੀਕ ਆ ਜੀ, ਹਫਤਾ ਦਸ ਦਿਨ ਹਜੇ ਪੂਰਾ ਕੱਢ ਜੂਗੀ, ਠੀਕ ਆ।
ਬਾਕੀ ਥਣ ਥੁਣ ਵੇਖੋ, ਥਣ ਬੜਾ ਸੋਹਣਾ,
ਹਾਂ, ਆ ਲੈ, ਠੀਕ ਆ, ਬਹੁਤ ਸੋਹਣੀ ਵੱਛੀ ਬਣਦੀ ਪਈ ਆ। ਹਜੇ ਦਿਨ ਘੱਟੋ ਘੱਟ ਹਫਤਾ ਦਸ ਦਿਨ ਕੋਈ ਮੰਨ ਕੇ ਵੀਰ ਸੌਦਾ ਕਰੇ, ਠੀਕ ਆ। ਨਵੀਂ ਵੱਛੀ ਆ, ਪਹਿਲਾ ਸੂਆ, ਫਸਟ ਟਾਈਮਰ ਜਿਹੜੀ ਦੋਸਤੋ ਇਹ ਵੱਛੀ ਸੂਣ ਜਾ ਰਹੀ ਹੈ, ਠੀਕ ਆ। ਤੇ ਸਿੰਗ ਥੋੜ੍ਹੇ ਥੋੜ੍ਹੇ ਹੈਗੇ, ਝੁੰਗੀ ਸਿੰਗ ਆਪਾਂ ਕਹਿੰਦੇ ਨੇ, ਝੁੰਗੀ, ਠੀਕ ਹੈ।
ਪਰ ਸੰਧੂ ਸਾਹਿਬ ਬਿਲਕੁਲ ਠੰਡੀ।
ਹੈ ਠੰਡੀ ਏ, ਇਹਨੇ ਵਿਚਾਰੀ ਨੇ ਕੀ ਕਹਿਣਾ ਵੇਖੋ ਜੀ।
ਆ ਲੋ ਉਹ ਸੰਧੂ ਸਾਹਿਬ ਪਤਾ ਕੀ ਚੱਕਰ ਬਣਿਆ, ਇਹ ਨਾ ਥੋੜੀ ਸਾਡੇ ਢਿੱਲ ਪੈ ਗਈ, ਅਸੀਂ ਸਿੰਗ ਦਿਖਾਏ ਨਹੀਂ ਗਏ ਆਪਣੇ ਤੋਂ।
ਹਾਂ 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 ਹਾਂ
ਤੇ ਬਾਕੀ ਚੰਗੀ ਰਿਕਾਰਡ ਵਾਲੀ ਵਹਿੜ ਆ ਜਿਹਦੀ ਇਹ ਵੱਛੀ ਅੱਗੇ, ਆ ਵੀ ਵਹਿੜ ਪੂਰੀ ਬਰੀਡ ਵਾਲੀ ਆ।
ਬਿਲਕੁਲ, ਹਾਂ ਠੀਕ ਆ। ਲੈ ਵੀ ਨਿਤਿਨ, ਇਹਨੂੰ ਵੀ ਥੋੜਾ ਤੋੜ ਦਈਏ।
ਲਓ ਜੀ,
ਵੱਛੀ ਪਹਿਲਾ ਸੂਆ ਦੋਸਤੋ ਸੂਣੀ ਆ। ਘਰੇ ਜਿਹੜੇ ਵੀਰ ਨੇ ਕੋਈ ਜੈਨੂਅਨ ਰੱਖਣੀ ਆ ਤੁਸੀਂ, ਘਰੇਲੂ ਵੀਰ ਕੋਈ ਚਾਹਵਾਨ ਹੋ, ਠੰਡੀ ਧੀਰੀ ਆ, ਇਹ ਹੱਥੀਂ ਪਲੀ ਆ ਵੀਰ ਉਹਨਾਂ ਦੇ, ਬਿਲਕੁਲ ਫਾਰਮ ਤੇ ਇੱਥੇ ਆਉਂਦੇ ਰਹੇ ਕਾਫੀ ਟਾਈਮ ਪਹਿਲਾਂ। ਤੇ ਵੱਛੀ ਨੂੰ ਬਿਲਕੁਲ ਛੋਟੀ ਹੁੰਦਿਆਂ ਆਪਾਂ ਦੇਖਿਆ ਵੀ ਸਾਲ ਡੇਢ ਸਾਲ ਪਹਿਲਾਂ ਵੀ ਇੱਕ ਹੌਲੀ ਜਿਹੀ ਛੋਟੀ ਵੱਛੀ ਸੀ, ਠੀਕ ਆ।
ਇਹ ਸੰਧੂ ਸਾਹਿਬ ਅੱਜ ਤੋਂ ਅੱਜ ਤੋਂ ਆਪਾਂ ਅੱਠ ਮਹੀਨੇ ਪਹਿਲਾਂ ਵੀਡੀਓ ਪਾਈ ਹੈ ਇਹਦੀ।
ਤੇ ਇਹਦੀ ਉਮਰ ਵੀ ਮੈਨੂੰ ਲੱਗਦਾ ਵੀ ਇੰਨੇ ਤਾਂ ਦੋਂਦੀ ਹੋਊਗੀ, ਦੋਂਦੀ ਚੌਗੀ ਹੋਊਗੀ ਇਹ।
ਦੋਂਦੀ ਆ, ਚੌਗੀ ਹੋਊਗੀ, ਚੌਗੀ ਹੋਊ ਤੋਂ ਬਾਅਦ।
ਹਾਂ ਠੀਕ ਆ। ਆਹ ਦੇਖੋ ਜੀ,
ਬਾਕੀ ਬਰੀਡ ਬਰੂਡ ਪੂਰੀ ਆ ਤੇ ਠੰਡੀ ਠੰਡੀ ਬੇਸਾਬੀ ਆ।
ਹਾਂ ਆ
ਇੱਕ ਚੀਜ਼ ਹੋਰ ਆ ਨਾ, ਥੋੜਾ ਇਹ ਅੰਦਰ ਬੰਨਣ ਕਰਕੇ ਨਾ, ਪਤਾ ਨਹੀਂ ਇਹ ਮੱਛਰ ਮੁੱਛਰ ਜਿਹਾ ਕਿਤੇ ਵਾਹਵਾ ਲੜ ਗਿਆ ਕਿਤੇ, ਹੋਰ ਕੋਈ ਗੱਲ ਨਹੀਂ ਇਹਨੂੰ।
ਹੂੰ ਆਹ ਆ ਠੀਕ ਹੋ ਗਏ, ਖਿੰਡ ਉੱਪਰ ਆ ਗਿਆ ਥੋੜਾ।
ਬਾਕੀ ਹੋ ਗਏ ਸਹੀ, ਝੜ ਗਏ ਆ।
ਹਾਂ ਠੀਕ ਆ ਜੀ, ਮੋੜ ਦਈਏ।
ਪਹਿਲੇ ਸੂਏ ਸੰਧੂ ਸਾਹਿਬ ਪੰਦਰਾਂ ਸੋਲਾਂ ਕਿਲੋ ਮਾਮੂਲੀ ਚਵਾਈ ਜਾਊਗੀ, ਵੱਧ ਦਾ ਜਿੰਨਾ ਮਰਜ਼ੀ ਅਗਲਾ ਚਵਾ ਦੇ।
ਹੂੰ ਠੀਕ ਆ। ਨਿਤਰ ਕੀ ਮੁੱਲ ਰਹੇ ਕਹਿੰਦਾ ਫਿਰ?
ਕਿੰਨੇ ਦੇ ਦਈਏ ਸੰਧੂ ਸਾਹਿਬ?
ਦੇ ਦੋ ਜਿੰਨੇ ਦੀ ਦੀਵਾਲੀ ਆ ਗਈ ਨੇੜੇ ਹੁਣ।
ਮੈਂ ਨਾ ਦੇ ਦਈਏ ਚਾਲੀ ਦੀ, ਚਾਲੀ ਹਜ਼ਾਰ ਦੇ ਦਈਏ।
ਹੈਂ, ਹੋਰ ਕਰ ਦਈਏ ਥੱਲੇ ਫਿਰ।
ਕਿੰਨੇ ਦੇ ਦਈਏ ਦੱਸੋ?
ਕਿੰਨੇ ਕੁ ਦੀ ਹੁੰਦੀ ਆ ਸਹੀ? ਬੱਤੀ ਬੁੱਤੀ ਤੇਤੀ ਦੀ ਕਿ ਪੈਂਤੀ ਦੀ?
ਤੁਸੀਂ ਕਹਤਾ ਪੈਂਤੀ ਹਜ਼ਾਰ ਦੀ ਖਾਣਾ ਹੀ ਕਰ ਦਾਂਗੇ, ਵਿੱਚੋਂ ਸਿਰਫ ਇੱਕ ਦੋ ਸੌ ਰੁਪਏ ਛੋੜ ਕਰਾਂਗੇ।
ਪੈਂਤੀ ਚੋਂ?
ਬਿਲਕੁਲ ਇਹ ਤੋਂ ਠਾਂ ਵਾਲਾ ਕੋਈ ਭਰਾ ਫੋਨ ਨਾ ਲਾਵੇ, ਕਿਉਂਕਿ ਸੰਧੂ ਸਾਹਿਬ ਤੁਹਾਨੂੰ ਪਤਾ ਕਿਹੜੇ ਵਾਲੀ ਵੱਛੀ ਸਾਹਿਬ ਹੁੰਦੇ ਆ।
ਅੱਛਾ ਜੀ, ਅੱਛਾ, ਹਾਂ ਹਾਂ ਹਾਂ, ਨਹੀਂ ਵੱਛੀ ਤਿਆਰ ਆਪਦੇ ਹੱਥੀਂ ਕੀਤੀ ਆ ਤੁਸੀਂ ਤੇ।
ਬਾਕੀ ਸੰਧੂ ਸਾਹਿਬ ਅੱਜ ਦਾ ਰੇਟ ਇਹਦਾ ਪੈਂਤੀ ਹਜ਼ਾਰ ਆ, ਤੇ ਜਿੱਦਣ ਤਿਆਰ ਹੋ ਗਈ ਸੰਧੂ ਸਾਹਿਬ ਥਣ ਬਥੇਰਾ ਇਹਦਾ, ਥਣ ਲੰਮਾ ਆ ਨਾ, ਥੋੜੀ ਉਨੀ ਕੀ ਭਾਲ ਕਰਦੀ ਏ ਪਹਿਲਣੇ ਆ।
ਹਾਂ ਆਹ ਥਣ ਤੁਹਾਨੂੰ ਕੱਢ ਆਊਗੀ ਨਹੀਂ ਤਾਂ ਨਾ ਪੂਰੇ ਮਗਰਲੇ। ਆਹ ਲੰਮਾ ਕਰ ਜੂਗਾ ਵਾਧੂ ਥਣ ਜੂਗਾ। ਹਾਂ ਆਹ ਦੇਖ,
ਆ ਲਓ ਥਣ, ਥਣ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਆਉਣ ਵੀ ਨਿਰੀ ਗੂੰਦ ਹੀ ਆ, ਸਟਾਰਟਿੰਗ ਵੀ ਬੜੀ ਸੋਹਣੀ ਕਰੀ ਲੇਵੇ ਦੀ ਕਰਨ ਦੀ ਇਹ ਵੀ ਅੱਗੋਂ ਦੂਜੀਆਂ ਗਾਵਾਂ ਵਾਂਗੂ।
ਹਾਂ ਹਾਂ ਬਿਲਕੁਲ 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 ਬਿਲਕੁਲ। ਲਓ ਜੀ ਦੋਸਤੋ, ਪੈਂਤੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਕੋਈ ਮਾਨਤਾਨ ਕੋਈ ਸੌ ਦੋ ਸੌ ਦਾ ਵੀਰਾਂ ਦਾ ਵੀ ਉਹ ਕਰ ਦਿਆਂਗੇ, ਠੀਕ ਆ। ਵੱਛੀ ਚੰਗੀ ਆ, ਨਵੀਂ ਵੱਛੀ ਆ, ਪਹਿਲਣ ਵੱਛੀ ਨੇ ਸੂਣਾ, ਠੀਕ ਆ। ਜ਼ਰੂਰ ਕੋਈ ਵੀਰ ਹੱਥ ਪਾ ਲੇ ਜਿਹੜੇ ਵੀਰ ਨੇ ਘਰੇ ਰੱਖਣੀ ਆ, ਠੰਡੀ ਧੀਰੀ ਆ।
ਬਾਕੀ ਬਰੀਡ ਬਰੂਡ ਪੂਰੀ ਆ ਸੰਧੂ ਸਾਹਿਬ ਦੀ।
ਤੇ ਇੱਕ ਅਗਲੇ ਬੰਨੇ ਆਪਣੇ ਕੋਲ ਇਹ ਵੀ ਪਹਿਲਾਂ ਨਹੀਂ ਸੂਈ ਆ,
ਇਹ ਹਾਂਜੀ ਪਹਿਲਾਂ ਸੂਈ ਚੌਗੀ ਆ, ਮੂੰਹ ਸਾਹੀਵਾਲ ਆ ਜੀ,
ਮੂੰਹ ਚਾਰ ਦੰਦ ਦਾ, ਬਿਲਕੁਲ ਇੱਕ ਰੰਗ ਬਲੈਕ, ਇੱਕੋ ਕਲਰ ਦੇ ਵਿੱਚ ਆ, ਠੀਕ ਆ ਜੀ, ਠੀਕ ਆ ਜੀ। ਤੇ ਪਹਿਲਾ ਸੂਆ ਇਹ ਵੱਛੀ ਜਿਹੜੀ ਸੂਈ ਹੈ, ਠੀਕ ਆ ਜੀ। ਬਰੀਡ ਦੇ ਵਿੱਚ ਕੋਈ ਵੀਰ ਕ੍ਰਾਸ ਸਾਹੀਵਾਲ ਸਾਹੀਵਾਲ ਮੰਨ ਲੈ, ਠੀਕ ਆ, ਸਾਹੀਵਾਲ ਮੰਨ ਸਕਦਾ।
ਸਾਹੀਵਾਲ ਦਾ ਹੈ। ਹਾਂਜੀ,
ਵੱਡੀ ਹਾਈਟ ਆ, ਕੱਦ ਕੁੱਦ ਵੇਖੋ ਤੁਸੀਂ, ਫੁੱਲ ਹਾਈਟ ਆ। ਤੇ ਪਹਿਲਾ ਸੂਆ ਤੇ ਮਗਰ ਬੱਚਾ,
ਬੱਚਾ ਮਗਰ ਕੱਲ ਸਵੇਰੇ ਸੂਈ ਆ ਜੀ।
ਕੱਲ ਸਵੇਰੇ ਸੂਈ ਆ, ਠੀਕ ਆ ਜੀ।
ਆ ਲਓ ਨਾੜੂ ਨਾੜੀ ਆ, ਇਹ ਆਪਣੇ ਕੋਲ ਹੀ ਸੂਈ ਸੀ।
ਮਗਰ ਬੱਚਾ, ਨਾੜੂ ਬਿਲਕੁਲ ਬੱਚੇ ਦੇ ਨਾਲ, ਠੀਕ ਆ ਜੀ।
ਹਾਂਜੀ,
ਤੇ ਨਿਤਿਨ ਕੱਲ੍ਹ ਹੀ ਸੂਈ ਆ, ਫਿਰ ਦੋ ਡੰਗ ਚੋਲੀ ਆ।
ਬਿਲਕੁਲ ਚੋਲੀ ਸੰਧੂ, ਤਿੰਨ ਡੰਗ ਚੋਲੀ ਆਪਾਂ।
ਤੇ ਬੋਲਾ ਹੁਣ ਕਿੰਨਾ ਕੁ ਥੱਲੇ?
ਬੋਲਾ ਸੰਧੂ ਇਹਦੇ ਥੱਲੇ ਪੱਕਾ ਕੋਈ ਗਿਆਰਾਂ ਬਾਰਾਂ ਕਿਲੋ ਤਿਆਰ ਆ।
ਗਿਆਰਾਂ ਬਾਰਾਂ ਕਿਲੋ, ਠੀਕ ਆ ਵੀ।
ਹਾਂਜੀ, ਬਿਲਕੁਲ ਤਿਆਰ ਹੈ ਜੀ।
ਥਣ ਵੀ ਮੱਝਾਂ ਵਾਲਾ ਲੱਗਾ ਹੈ।
ਥਣ ਮੈਂ ਕਹਿੰਦਾ ਲਾਗੇ ਆ ਕੇ ਥਣ ਵਿਖਾਓ
ਹਾਂ, ਆਹ ਲਓ ਜੀ, ਬਿਲਕੁਲ ਬੋਚੜ ਜਿਵੇਂ ਦੋਸਤੋ, ਬਿਲਕੁਲ ਸਾਹੀਵਾਲ ਆਪਾਂ ਦੇਖਦੇ ਲੰਬੇ ਧੁੰਨ ਦੇ ਵਿੱਚ, ਤੇ ਥਣ ਵੀ ਪੂਰਾ ਜਿਵੇਂ ਆਪਾਂ ਮੱਝਾਂ ਵਾਲਾ ਕਹਿ ਲਈਏ, ਠੀਕ ਆ ਜੀ। ਸੋ ਪੂਰਾ ਕੋਈ ਸ਼ੱਕ ਨਹੀਂਗਾ ਤੇ ਸੋਹਣਾ ਲੇਵਾ, ਚੰਗੀ ਸਟਾਰਟਿੰਗ ਆ, ਠੀਕ ਆ ਜੀ। ਬੌਲੇ ਦੇ ਉੱਤੇ ਆ, ਚੰਗੀ ਸਟਾਰਟਿੰਗ, ਗਿਆਰਾਂ ਬਾਰਾਂ ਲੀਟਰ ਤੋਂ ਜਿਹੜੀ ਸਟਾਰਟਿੰਗ ਆ,
ਸੰਧੂ ਸਾਹਿਬ, ਪੰਦਰਾਂ ਸੋਲਾਂ ਕਿਲੋ ਤਾਂ ਕਿਤੇ ਨਹੀਂ ਜਾਂਦੀ, ਇੰਨਾ ਕੁ ਮਾਮੂਲੀ ਚਵਾਈ ਜਾਊਗੀ।
ਠੀਕ ਆ ਜੀ। ਗਿਆਰਾਂ ਬਾਰਾਂ ਲੀਟਰ ਤੋਂ ਜਿਹੜੀ ਦੋਸਤੋ ਸਟਾਰਟ ਹੋਈ ਆ, ਠੀਕ ਆ।
ਬਾਕੀ ਵੈੜ ਵੱਡੀ ਆ, ਛੋਟੀ ਨਹੀਂ ਗੀ।
ਹਾਂ ਬਿਲਕੁਲ। ਇੱਕ ਨਵੀਂ ਆ, ਇੱਕ ਬੱਚੀ ਪਹਿਲਾ ਸੂਆ ਸੂਈ ਆ, ਇੱਕ ਹਾਈਟ ਕੱਦ ਦੀ ਉੱਚੀ ਆ ਪੂਰੀ।
ਉਹ ਐਵੇਂ ਦਿਲ ਜਿਹਾ ਛੱਡੀ ਫਿਰਦੀ।
ਹੂੰ ਆਹ ਦੇਖੋ ਬਈ, ਠੀਕ ਆ। ਸੋ ਥਣ ਪੂਰਾ ਸਵਾਦੀ, ਪੂਰੀ ਖਬਰਦਾਰ ਵੈੜ ਆ ਜਿਹੜੀ ਦੋਸਤੋ। ਇੱਕ ਬਾਕੀ ਸੂਹ ਦੇ ਵਿੱਚ ਆਇਆ ਪਸ਼ੂ ਆ, ਨਾਰਮਲੀ ਜਿੱਦਾਂ ਕੱਲ੍ਹ ਹੀ ਸੂਈ ਆ, ਤਾਂ ਤਿੰਨ ਕੁ ਡੰਗ ਦੀ ਜਿਹੜੀ ਅਜੇ ਚਵਾਈ ਹੋਈ ਆ। ਗਿਆਰਾਂ ਬਾਰਾਂ ਬਾਰਾਂ ਲੀਟਰ ਜਿਹੜਾ ਦੋਸਤੋ ਦੁੱਧ ਬੌਲੇ ਦੇ ਵਿੱਚ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਠੀਕ ਆ।
ਸੰਧੂ ਦਾ ਥਣ ਬਹੁਤ ਲਾਜਵਾਬੀ ਲੱਗਾ ਇਹਨੂੰ,
ਆਹਾ ਬਾਕੀ
ਤੇ ਬਾਕੀ ਇਹਦਾ ਆਮ ਗਾਵਾਂ ਦਾ ਦੁੱਧ ਵੀ ਇਹਦਾ ਚਿੱਟਾ ਹੀ ਹੋਇਆ।
ਹਾਂ ਲਓ ਜੀ।
ਫੈਣ ਫੂਣ ਵੀ ਸੰਧੂ ਸਾਹਿਬ ਪੂਰੀ ਨਿੱਗਰ ਆ।
ਸੋ ਹੂੰ
ਫੈਣ ਵੀ ਘੱਟੋ ਘੱਟ ਵੀ ਜੇ ਅੱਜ ਮੰਨ ਕੇ ਅੱਜ ਮੰਨਦੇ ਆ, ਤੇ ਅੱਜ ਫੈਂਡ ਇਹਦੀ ਸਵੇਰੇ ਇਹ ਰਾਤ ਕਢਾਈ ਆ ਜੀ, ਪੰਜ ਦੋ ਆਈ ਆ।
ਆਹ ਹਾਂਜੀ ਹਾਂ
ਕੋਈ ਬੋਲਾ ਵੀ ਜਿੱਦਾਂ ਮਰਜ਼ੀ ਕੋਈ ਗਿਣ ਲੇ, ਤੇ ਗਾਂ ਦੁੱਧ ਦੇ ਵੀ ਚੰਗਾ, ਦੁੱਧ ਸੰਘਣਾ, ਦੁੱਧ ਚਿੱਟਾ ਇਹਦਾ
ਹਾਂਜੀ। ਅਰੇ ਸੰਘਣਾ ਦੁੱਧ ਆ ਫਿਰ ਪੰਜ ਫੈਟ ਤਾਂ ਫਿਰ ਪੂਰੇ ਮੱਝਾਂ ਦੇ ਦੁੱਧ ਦੁੱਧ ਵੀ ਜਿਹੜਾ ਮੱਝਾਂ ਦੀ ਫੈਟ 'ਚ ਹੀ ਲੱਗਣਾ ਇਹਦਾ।
ਬਿਲਕੁਲ ਜੀ।
ਤੇ ਰੇਟ ਇਹਦਾ ਕੀ ਰਹੂਗਾ ਨਿਤਿਨ?
ਸੰਧੂ ਸਾਹਿਬ ਰੇਟ ਤੇ ਦਾ ਕਰਦੇ ਪੰਜਾਹ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ ਰੁਪਈਏ ਦੇ ਵਿੱਚ ਲੈ ਤੇ ਕਰ ਲਾਂਗੇ।
ਹੂੰ ਪੰਤਾਲੀ ਚੋਂ, ਠੀਕ ਆ ਜੀ।
ਹਾਂਜੀ
ਲਓ ਜੀ, ਪੰਤਾਲੀ ਹਜ਼ਾਰ ਦੇ ਵਿੱਚੋਂ ਕੋਈ ਛੋਟ ਛਾਪਾ ਮਾਨਤਾਨ ਹੋ ਜਾਊਗਾ, ਠੀਕ ਆ। ਮੁੱਲ ਜਿਹੜਾ ਡਿਮਾਂਡ ਹੈ ਪੰਜਾਹ ਹਜ਼ਾਰ ਹੈ ਇਸ ਵੈੜ ਦੀ, ਠੀਕ ਆ। ਪਹਿਲਾ ਸੂਆ ਸੂਈ ਆ। ਅੱਜ ਪਸ਼ੂ ਜਿਹੜੇ ਆ ਤੁਹਾਨੂੰ ਆਪਾਂ ਦੋਸਤੋ ਦਿਖਾਏ ਆ, ਛੇ ਤੋਂ ਸੱਤ ਨਗ ਦਿਖਾਤੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਝੋਟੀ ਆ, ਛੇ ਵਹਿੜਾਂ ਨੇ, ਦੋ ਸੂਈਆਂ, ਚਾਰ ਗੱਭਣ। ਨਿਤਿਨ ਨੰਬਰ ਆਪਣੇ ਵੀਰ ਜ਼ਰੂਰ।
ਸੰਧੂ ਦਾ ਨੰਬਰ ਹੈਗਾ ਮੇਰਾ ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ।
ਹਾਂ
ਸ਼ਹਿਰ ਪੱਟੀ ਆ, ਤਹਿਸੀਲ ਵੀ ਪੱਟੀ ਆ, ਜ਼ਿਲ੍ਹਾ ਤਰਨਤਾਰਨ ਆ, ਤੇ ਪੱਟੀ ਸ਼ਹਿਰ ਦੇ ਵਿੱਚ ਆ ਕੇ ਦਾਣਾ ਮੰਡੀ ਤੇ ਜਾਂ ਚੁਬਾਰਾ ਸਾਹਿਬ ਗੁਰਦੁਆਰਾ ਜੀ, ਇਹ ਦੋ ਮੇਨ ਨਿਸ਼ਾਨੀਆਂ ਜੀ।
ਹਾਂਜੀ
ਬਿਲਕੁਲ ਆਪਾਂ ਕਾਰਨਰ ਤੇ।
ਠੀਕ ਹੈ ਭਰਾ, ਠੀਕ ਆ, ਹਾਂ
ਬਾਕੀ ਜੇ ਕੋਈ ਦੂਰੋਂ ਆਉਂਦਾ ਨਹੀਂ ਪਤਾ ਲੱਗਦਾ, ਪੱਟੀ ਸ਼ਹਿਰ ਜਾ ਕੇ ਕੋਈ ਵੀ ਵੀਰ ਫੋਨ ਲਾ ਸਕਦਾ।
ਠੀਕ ਹੈ ਜੀ,
ਨੰਬਰ ਆਪਾਂ ਫਿਰ ਦੱਸ ਦਿੰਦੇ ਹਾਂ, ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ।
ਠੀਕ ਹੈ ਬਾਈ।
ਹਾਂਜੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।